ਜਵਾਕ ਦੀ ਹੁੰਦਾ ਇਹ ਕੰਮ, ਜਵਾਕ ਦਾ ਮੂੰਹ ਦੇਖ ਸਾਰੀ ਲਿਪਤਾ ਮੱਖੀਆਂ ਬੈਠਣ ਨੂੰ।
ਬੇ ਰਿਵਾਜ ਐ।
ਜੀਰੀ ਨੂੰ ਤਾਂ ਡੋਡੀ ਪੈ ਰਹੀ ਹੈ, ਬੌਣਾ ਰੋਗ ਹੋ ਰਿਹਾ।
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਸਭ ਠੀਕ ਹੋ ਜੂਗਾ, ਕੋਈ ਗੱਲ ਨਹੀਂ।
ਇਹਦੀ ਤਾਂ ਬਾਈ ਜੀਰੀ ਲੋਟ ਹੀ ਨਹੀਂ ਆਉਂਦੀ, ਤੂੰ ਸੂਟ ਦਿਖਾ ਮੈਨੂੰ।
ਉਹ ਕੋਈ ਨਹੀਂ, ਕੋਈ ਨਹੀਂ ਭੋਲੇ, ਕੋਈ ਗੱਲ ਨਹੀਂ, ਸਭ ਠੀਕ ਹੋ ਜੂਗਾ।
ਹਾਂ, ਹੋਰ ਦਿਖਾ ਦੇ।
ਤੂੰ ਦੇਖ, ਰੰਗ ਦੇਖ ਵੀ ਕਿਹੜਾ ਵਧੀਆ ਲੱਗਦਾ ਤੈਨੂੰ।
ਨਾ ਬਈ, ਆ ਤਾਂ ਮੈਨੂੰ ਪਸੰਦ ਜਿਹਾ ਨਹੀਂ ਆਇਆ, ਹੋਰ ਦਿਖਾ ਦੇ, ਜਿਸ ਤੋਂ ਮਹਿੰਗਾ ਹੈਗਾ ਉਹ ਦਿਖਾ ਦੇ।
ਉਹ 10,000 ਤੋਂ ਮਹਿੰਗਾ ਕੀ ਹੋਏਗਾ ਸੂਟ? 10,000 ਦਾ ਤਾਂ ਠੀਕ ਹੈ।
ਚੱਲ ਦਿਖਾ ਦੇ ਫਿਰ, ਹੋਰ ਦਿਖਾ ਦੇ ਰੰਗ, ਇਹ ਤਾਂ ਮੈਨੂੰ ਪਸੰਦ ਨਹੀਂ ਹੈਗਾ। ਐਂ ਕਰੀ ਬਾਈ, ਇੱਕ ਨਾਲ ਦੇ ਦੋ ਦਿਖਾ ਦੀ, ਦੋਵੇਂ ਭੈਣਾਂ ਲੈ ਲਾਂਗੀਆਂ।
150 ਵਾਲੇ ਦੋ ਸੂਟ ਲੈ ਲੈ, ਆਣ ਜਾਣ ਚ ਤੰਗ ਨਾ, 150 ਦੇ ਦੋ ਸੂਟ ਦਿੰਦਾ ਹੁੰਦਾ।
ਲੈ ਆਹ ਦੋ ਨੇ ਇੱਕ ਨਾਲ ਦੇ, ਲੈ
ਨੱਕ ਨਹੀਂ ਭਰਾਉਣਾ ਮੈਂ ਆਪਦਾ। ਹਾਂ, 150 ਵਾਲਾ। ਮੇਰੀ ਭੈਣ ਨੇ ਕਿਹੜਾ ਰੋਜ਼ ਰੋਜ਼ ਆਉਣਾ, ਮਸਾਂ ਤਾਂ ਜਨਮ ਦਿਨ ਤੇ ਆਈ ਹੈ।
ਆਹ ਲੈ,
ਤੇਰੀ ਭੈਣ ਨੇ ਤਾਂ ਕਦੇ ਕਦੇ ਆਣਾ ਹੈ, ਜੇ ਕਰਜ਼ਾ ਚੜ ਗਿਆ ਬਾਬੂ ਨੇ ਰੋਜ਼ ਆਣਾ ਹੈ।
ਆਹ ਇੱਕ ਨਾਲ ਦੇ ਮਿਲ ਜਾਣਗੇ ਦੋ ਸੂਟ, ਲੈ ਜੇ ਦੋ ਲੈਣੇ ਆ।
ਕੋਈ ਨਾ, ਸਾਣੀ ਸੋਹਣੀ ਦੇਣਾ ਹੁੰਦਾ ਦੇ ਦਾਂਗੇ, ਕਿੱਡੀ ਕੁ ਗੱਲ ਹੈ। ਤੂੰ ਸੂਟ ਦੇਖ, ਆ ਦੇਖ ਸੋਹਣਾ ਨਾ। ਐਂ ਦੇਖ ਮੇਰੇ ਕਿਹੜਾ ਰੰਗ ਸੋਹਣਾ ਲੱਗੂਗਾ, ਫਿਰ ਮੈਂ ਉਹ ਲੈ ਲੂੰਗੀ। ਇੱਕ ਮੈਂ ਮਨਪ੍ਰੀਤ ਵਾਸਤੇ ਲੈ ਲੂੰਗੀ, ਦੇਖੀ।
ਮੈਨੂੰ ਨਹੀਂ ਪਤਾ।
ਜਾ ਵੇ, ਤੈਨੂੰ ਕੀ ਪਤਾ ਬੁੜੀਆਂ ਵਾਲੇ ਕੰਮਾਂ ਦਾ। ਇਹ ਕੱਪੜਾ ਕਿਹੜਾ ਬਾਈ?
ਆਹੀ ਪਾ ਦਾਂ, ਆਹੀ ਪਾ ਦਾਂ, ਦੋਨੇ ਵਧੀਆ ਨੇ ਇਹ।
ਕੱਪੜਾ ਕਿਹੜਾ ਬਾਈ ਇਹ?
ਵਧੀਆ ਪਿਓਰ ਸਿਲਕ ਦਾ ਸੂਟ ਹੈ ਇਹ।
ਅੱਛਾ, ਰੰਗ ਤਾਂ ਸੋਹਣਾ। ਐਂ ਕਰ, ਆ ਦੋਨੇ ਸੂਟ ਕਰ ਦੇ। ਆ ਲੈ, ਆ ਲੈ ਬਾਈ, ਪੂਰੇ ਦਾ ਲਾਏਗਾ ਬਾਈ 10,000 ਦਾ?
ਹੋਰ ਕੀ, ਤਾਂ 10,000 ਵਾਲਾ ਕਿਹਾ ਸੀ, 10 ਦਾ ਤੈਨੂੰ ਦੇਤਾ।
ਦੇਖ ਕੇ ਬਈ ਘੱਟ ਵੱਧ ਕਰ ਲੈ, ਤੈਨੂੰ ਪਤਾ ਤੇਰੇ ਕੋਲ ਹੀ ਆਉਣਾ ਹੁੰਦਾ, ਅਸੀਂ ਤਾਂ ਦੁਕਾਨ ਤੇ, ਅਸੀਂ ਕਿਹੜਾ ਕਿਤੇ ਹੋਰ ਜਾਂਦੇ ਆ।
ਦੋ ਕਰਨੇ ਨੇ ਇਹਦੇ ਨਾਲ ਦੇ।
ਹਾਂ ਬਈ, ਦੋ ਕਰ ਦੇ। ਐਂ ਕਰ, ਨਾਲ ਪ੍ਰਾਹੁਣੇ ਦਾ ਕੁੜਤਾ ਪਜਾਮਾ ਵੀ ਦਿਖਾ ਦੇ ਵਧੀਆ ਵਾਲਾ। ਉਹ ਦਿਖਾ ਦੀ ਜਿੱਤੇ ਪਾਣੀ ਨੀ ਡੁੱਲ ਜਾਂਦਾ, ਕੀ ਕਹਿੰਦੇ ਨੇ ਉਹਨੂੰ?
ਵਾਟਰਪ੍ਰੂਫ।
ਹਾਂ, ਉਹੀ ਉਹੀ ਦਿਖਾ ਦੇ।
ਪਾਣੀ ਡੁੱਲ ਜਾਂਦਾ।
ਬੇ ਆਹੋ ਬੇ।
ਪਾਣੀ ਨਹੀਂ ਸਾਰ ਪਾਰ ਜਾਂਦਾ ਉਹਦੇ ਵਿੱਚ, ਸਾਰ ਪਾਰ ਨਹੀਂ ਜਾਂਦਾ ਪਾਣੀ ਉਹਦੇ ਵਿੱਚ, ਪਾਣੀ
ਹਾਂ।
ਐਂ ਕਹਿ ਵੀ ਬਾਬੂ ਵੀ ਕਣੀਆਂ 'ਚ ਨਹੀਂ ਭਿੱਜਦਾ ਉਹ।
ਕਣੀਆਂ 'ਚ ਨਹੀਂ ਭਿੱਜਦਾ।
ਹਾਂ, ਇਹ ਨਹੀਂ
ਬੇ ਆਹੋ
ਹਾਂ, ਕਣੀਆਂ 'ਚ ਨਹੀਂ ਭਿੱਜਦਾ ਉਹ।
ਪਾਣੀ ਡੁੱਲ ਜਾਂਦਾ, ਪਾਣੀ ਦਾ ਫੇਰੇ ਡੁੱਲੂਆ ਜੇ ਡੋਲੇਂਗੀ।
ਹਾਂ, ਚਾਹੇ ਪਾ ਕੇ ਕਣੀਆਂ 'ਚ ਫਿਰੀ ਜਾਈਂ ਤਾਂ ਨਹੀਂ ਭਿੱਜਦਾ ਹੈਗਾ ਉਹ।
ਵੇ ਆਹੋ, ਕੁਛ ਮਰਜ਼ੀ ਲਾ ਲੈ। ਚੱਲ ਦਿਖਾਈ ਬਈ ਮੈਨੂੰ ਕੁੜਤਾ ਪਜਾਮਾ ਦਿਖਾ, ਹੁਣ ਖਾਲੀ ਸੂਟ ਥੋੜੀ ਦਊਂਗੀ।
ਤੇਰੇ ਪਾ ਤਾਂ ਜਨਮ ਦਿਨ ਹੈ, ਮੇਰੇ ਪਾ ਤਾਂ ਮਰਨ ਦਿਨ ਹੋ ਰਿਹਾ।
ਬੇ ਸ਼ੁਭ ਸ਼ੁਭ ਬੋਲ ਲੈ, ਸ਼ੁਭ ਸ਼ੁਭ ਬੋਲ ਲਿਆ ਕਰ ਕਦੇ ਤਾਂ।
ਲੈ ਆਹ ਸੀ ਚਿੱਟਾ ਵਾਟਰਪ੍ਰੂਫ ਹੈ, ਦੇਖ ਇਹ
ਦੇਖਾਂ ਇਹਦਾ ਕੀ ਰੇਟ ਹੈ ਬਾਈ?
1500 ਰੁਪਏ ਦਾ ਪਊਗਾ।
ਲੈ ਵੇ ਐਂ ਕਰ, ਇੱਕ ਤੂੰ ਲੈ ਲੈ।
ਲੈ ਲੈ ਭੋਲੇ, ਇੱਕ ਤੂੰ ਲੈ ਲੈ।
ਸਾਰੀ ਜੀਰੀ 'ਚ ਤਾਂ ਸੇਠ ਡੋਡੀ ਹੋ ਰਹੀ ਹੈ, ਤਾਂ 2 ਦਿਨਾਂ 'ਚ ਪੀਲਾ ਹੋ ਜੂਗਾ।
ਬੇ ਉੱਥੇ ਖੇਤ 'ਚ ਥੋੜੀ ਪਾ ਕੇ ਜਾਣਾ ਹੈ, ਕਿਸੇ ਪ੍ਰੋਗਰਾਮ ਵਾਸਤੇ ਕਹਿੰਨੀ ਆ, ਲੈ ਲੈ।
ਕਿਹੜੇ ਪ੍ਰੋਗਰਾਮ? ਰੱਬ ਦਾ ਨਾਮ ਹੈ।
ਚੱਲ ਚੰਗਾ, ਐਂ ਕਰ ਬਾਈ, ਇੱਕ ਕਰ ਦੇ ਫਿਰ ਕੁੜਤਾ ਪਜਾਮਾ। ਹਾਂ, ਹੁਣ ਪ੍ਰਾਹੁਣੇ ਨੂੰ ਤਾਂ ਦਵਾਂਗਾ ਹੀ, ਹੁਣ ਪ੍ਰਾਹੁਣੇ ਨੂੰ ਥੋੜੀ ਖਾਲੀ ਮੋੜਾਂਗੇ।
ਉਹ ਲੈ ਲੈ, ਤੂੰ ਵੀ ਲੈ ਲੈ।
ਪ੍ਰਾਹੁਣੇ ਵਾਲੇ ਦਾ ਪ੍ਰਾਹੁਣਾ ਉਹ, ਮੇਰਾ ਤਾਂ ਸਾਡੂ ਲੱਗਦਾ ਹੈ।
ਵੇ ਤੇਰੇ ਨਾਲ ਛੋਟ ਐ, ਮਾੜੀ ਮੋਟੀ ਇੱਜ਼ਤ ਲਿਹਾਜ਼ ਕਰ ਲਿਆ ਕਰ।
ਆਧਾਰ ਕਾਰਡ ਤੀ ਛੋਟਾ ਹੈ, ਊਂ ਤਾਂ ਮੇਰੇ ਨਾਲੋਂ ਬਹੁਤ ਵੱਡਾ ਉਹ।
ਚੱਲ ਚੰਗਾ, ਐਵੇਂ ਨਾ ਪਕਾਈ ਮਾਰ। ਆ ਕਰ ਦੇ ਬਾਈ, ਨਾਲੇ ਬਿੱਲ ਦੇ ਦੇ ਕਿੰਨਾ ਹੋ ਗਿਆ। ਬਾਈ ਨਾ ਕਮੀਚੀ ਜੀ ਨਾ ਬਖਸ਼ਿਆ ਕਰ, ਇੱਕ ਥਾਂ ਤੇ ਨੱਕ ਵੜਾ ਦਿੰਦੀ।
ਲੈ, ਇਹ ਹੋ ਗਿਆ 10 ਤੇ 10 20,000 ਤੇ 1500,
ਲੈ।
21,500 ਹੋ ਗਏ ਭੋਲੇ।
ਚਲੋ ਠੀਕ ਹੈ ਜੀ, ਫਿਰ ਜਿਹੜਾ ਹੋਣਾ ਤੀ ਹੋ ਗਿਆ ਤਾਂ।
ਹਾਂ, ਹੋਰ ਦੱਸੋ।
ਹੋਰ ਤਾਂ ਹੁਣ ਕੀ ਦੱਸੀਏ ਜੀ, ਤੁਹਾਨੂੰ ਪਤਾ ਹੀ ਹੈ।
ਆ ਕਹਿੰਦੀ ਸੀ ਮੈਂ ਚੁੰਨੀਆਂ ਵੀ ਲੈ ਲੈਂਦੀ ਕਾਟਨ ਦੀਆਂ ਸੂਤੀ। ਚੱਲ ਚੰਗਾ, ਆ ਜਾ।
ਉਹ ਲੈ ਲੈ ਹੁਣ, ਇੰਨੀ ਨਹੀਂ ਵੱਡੀ, ਇੰਨੀ ਵੱਢ ਜੂਗੀ, ਕੀ ਦੱਸ।
ਚੱਲ ਕੋਈ ਨਾ ਬਾਈ, ਫੇਰ ਲੈ ਜਾਂਗੇ। ਚੱਲ ਆ ਜਾ।
ਚੁੰਨੀਆਂ ਨਾਲ ਹੁਣ ਦੱਸ ਕੀ ਫਰਕ ਪੈਂਦਾ ਹੈ? ਦਵਾ ਦੇ ਹੁਣ ਚੁੰਨੀਆਂ ਵੀ।
ਸੇਠ ਤੈਨੂੰ ਨਹੀਂ ਪਤਾ ਹੈਗਾ, ਥੋੜ੍ਹਾ ਜਿਹਾ ਧੱਕਾ ਕਰਦੀ ਹੈ ਮੇਰੇ ਨਾਲ।
ਲੈ ਦੇਖੀ, ਦੋ ਸੂਟ ਕੀ ਦਵਾ ਤੇ ਹੁਣ ਮੈਨੂੰ ਸਾਲ ਭਰ ਇਹੀ ਸੁਣਾਉਂਦਾ ਰਹੂਗਾ।
ਕੋਈ ਨਹੀਂ,
ਹੁਣ ਖੜਾ ਹੋ ਜਾ, ਹੁਣ ਕਿਹੜਾ ਤੂੰ ਹੋਰ ਕੁਛ ਦਵਾਏਂਗਾ? ਆ
ਚਲੋ ਠੀਕ ਹੈ ਜੀ ਸੇਠ ਜੀ।
ਚਲੋ ਠੀਕ ਹੈ ਜੀ।
ਲੈ ਐਂ ਕਰ, ਆ ਝੋਲਾ ਫੜ, ਫੜ ਲੈ। ਚੱਲ ਆ ਜਾ, ਆ ਜਾ, ਦੇਖ ਕੇ ਉਤਰੀ ਕਿਤੇ ਡਿੱਗ ਪਈ।
ਪਹਿਲਾਂ ਮੇਰੀ ਗੱਲ ਸੁਣ, ਇਹ ਆਪਣੇ ਪਿੰਡ ਦੇ ਨੇ ਸੇਠ, ਕੁੱਤਿਆਂ ਵਾਂਗੂ ਇਹ ਭੌਂਕੀ ਗਈ।
ਹਾਂ ਲੈ, ਮੈਂ ਕੀ ਭੌਂਕੀ ਆ? ਮੈਂ ਤਾਂ ਕੁਛ ਬੋਲੀ ਹੀ ਨਹੀਂ। ਆਈ ਤੂੰ ਭਕਾਈ ਮਰੀ ਗਿਆ, ਕਦੇ ਕਹਿੰਦਾ ਸੱਪ ਮਰ ਗਿਆ, ਕਦੇ ਕਹਿੰਦਾ ਲਾਠੀ ਟੁੱਟ ਗਈ।
ਪਿੰਡ ਦੀ 10,000 ਦੇ ਸੂਟ ਪਾਉਣ ਨੂੰ ਉਹ ਬੀਬੀ ਭੱਠਲ ਹੈ।
ਸੇਬ ਕੀ ਰੇਟ ਲਾਏ ਐ?
ਸੇਬ 1.5 ਕਿਲੋ 100 ਦੇ।
ਲੈ ਵੇ ਐਂ ਕਰ, 5 ਕਿਲੋ ਪਵਾ ਲੈ।
ਕਿਉਂ ਭੈਣ ਦੀ ਸਲਾਦ ਕੱਟੇਂਗੀ 5 ਕਿੱਲੋ
ਕਿੰਨੀ ਕਰਨੀ?
ਲੈ ਦੱਸ, ਹੁਣ ਪਰਾਉਣਾ ਪਈ ਐ, ਸੇਬ ਤਾਂ ਕੱਟ ਕੇ ਦਵਾਂਗੇ ਹੀ, ਹੋਰ ਹੀ ਮਰੀ ਜਾਣਾ ਆਪਦੀਆਂ ਹੀ।
ਲਓ ਜੀ। ਹੋਰ ਕੀ ਪਾਣੀ?
ਨਾਲੇ ਐਂ ਕਰ,
ਮਹਿੰਗੇ ਨੇ, ਮਰੂਦ ਲੈ ਲੈ।
ਮੈਂ ਅਮਰੂਦ ਕੌਣ ਖਾਂਦਾ ਅੱਜ ਕੱਲ, ਉਹੀ ਦਿਮਾਗ ਤੇਰਾ ਹਿੱਲਿਆ। ਐਂ ਕਰ,
ਫਿਰ
ਲਓ ਜੀ, ਕੋਈ ਗੱਲ
1.5 ਕਿਲੋ ਲੈ ਲੈ, ਜ਼ਿਆਦੇ ਦਾ ਕੀ ਕਰੇਂਗੀ
ਚੱਲ ਐਂ ਕਰ, 2 ਕਿਲੋ ਲੈ ਲੈ ਬਈਆ, 2 ਕਿਲੋ ਪਾ ਦੇ। ਨਾਲੇ ਮੇਰੀ ਗੱਲ ਸੁਣ, ਇੱਥੇ ਕੋਈ ਮਠਿਆਈ ਵਾਲਾ ਹੈ ਨਹੀਂ, ਇੱਕ ਡੱਬਾ ਵੀ ਫੜ ਲਿਆ ਬਰਫੀ ਦਾ।
ਪਾ ਦਿਓ ਜੀ।
ਤੂੰ?
ਹਾਂ ਜੀ,
ਚੁੱਪ ਕਰ ਲੈ, ਸੇਬ ਲੈ ਲੈ ਇਕੱਲੇ, ਮਠਿਆਈ ਨਹੀਂ। ਫਿਰ ਕਹੀਂ ਕੜਾਹੀ ਚੜ੍ਹ ਲੈ।
ਵੇ ਮੇਰੀ ਗੱਲ ਸੁਣ, ਆਹ ਆਪਣੇ ਗਵਾਂਢੀਆਂ ਦਾ ਜਨਮ ਦਿਨ ਸੀ, ਉਹਨਾਂ ਨੇ ਜਨਮ ਦਿਨ ਤੇ ਸਮੋਸੇ ਵੀ ਲਿਆਂਦੇ ਸੀ, ਆਪਾਂ ਨਾ ਸਮੋਸੇ ਲੈ
ਆ ਆ ਆ ਪਾ ਲੈ। ਹਾਂ ਠੀਕ ਹੈ, ਵਧੀਆ।
ਹਾਂ, ਅਮਰੂਦ ਮਰਾਦ ਦੂਸਰੇ ਲਿਆ ਕੇ ਨੇ
ਜਾਈਏ।
ਤੂੰ ਗਾਜਰਾਂ 'ਚ ਗਧਾ ਨਾ ਛੱਡਿਆ ਕਰ, ਜਿਹੜੀ ਚੀਜ਼ ਲੈਣੀ ਆ ਪਹਿਲਾਂ ਉਹ ਲੈ ਲੈ।
ਪੱਕੇ ਜਿਹੇ ਕਿਉਂ ਨਹੀਂ ਲਿਆਂਦੇ? ਪੱਕੇ ਨਹੀਂ ਆਂਦੇ, ਕੱਚੇ ਖਾ ਕੇ ਰਾਜੀ ਸਾਰੇ।
ਮੈਂ ਆ ਤਾਂ ਲੈ ਲੈਣੀ ਆ, ਐ ਕਹਿ
ਆਹ ਦੇਖ, ਆਹ ਪਾ ਲੈ।
ਐ ਨਹੀਂ ਵਧੀਆ ਹੈਗਾ, ਪਰਾਂ ਕਰ।
ਭੈਣ ਦੀ ਮੇਰੀਆਂ ਅੱਖਾਂ ਦਾ ਆਪਰੇਸ਼ਨ ਹੋਇਆ ਹੋਇਆ ਵੀ ਮੈਨੂੰ ਪਤਾ ਨਹੀਂ ਵੀ ਕਿਹੜਾ ਸੇਬ ਲਾਲ ਹੈ, ਕਿਹੜਾ ਖਰਾਬ ਹੈ।
ਜੇ ਨਹੀਂ ਹੋਇਆ, ਮੈਂ ਤਾਂ ਕਹਿੰਦੀ ਰੱਬ ਕਰਕੇ ਹੋ ਜੇ ਤੇਰੀ ਅੱਖਾਂ ਦਾ ਆਪਰੇਸ਼ਨ, ਕਾਲਾ ਮੋਤੀਆ ਫਿਰ ਜੇ ਤੇਰੇ।
ਜਲੂਸ ਕੱਢ ਦੇ। ਮਗਰ ਦੇਖ ਲੈ ਪਿੰਡ ਦੇ ਖੜੇ ਨੇ।
ਹਾਂ, ਚੱਲ ਪਰਾਂ ਹੋ। ਖੜੇ ਰਹਿਣ ਫਿਰ ਪਿੰਡ ਦੇ ਬਾਬਾ ਜੀ।
ਲਿਆਓ ਲਿਆਓ।
ਹਾਂ,
ਇੱਕ ਹੋਰ ਦੋ ਪਾ ਦਿਓ, ਦੋ ਹੋਰ ਪਾ ਦਿਓ।
ਖੜ ਜਾ ਭਾਈ।
ਹੋਰ ਪਾ ਦਿਓ, ਸਾਰੇ ਵਧੀਆ ਮਿੱਠੇ ਸੇਬ।
ਵਧੀਆ ਤਾਂ ਹੈਗੇ ਆ ਭਾਈ, ਫਿਰ ਵੀ ਦੇਖ ਕੇ ਚੀਜ਼ ਲੈਣੀ ਪੈਂਦੀ ਆ।
ਹਾਂ, ਕਸ਼ਮੀਰ ਦਾ ਸੇਬ ਸਾਰਾ।
ਆ ਲੈ।
ਲਓ ਜੀ, ਹੋਰ ਦੱਸੋ ਜੀ।
ਬਸ ਹੋਰ ਕੀ ਦੱਸੀਏ।
ਬਸ ਭਾਈ।
ਲਿਓ ਕੇਲਾ, ਸੇਬ, ਅਨਾਰ ਕੋਈ।
ਮੁੰਡੇ ਦਾ ਜਨਮ ਦਿਨ ਹੈ, ਘਰੋਂ ਕੱਢਣੇ ਕਰਕੇ।
ਅੱਛਾ ਜੀ।
ਨਾ ਭਾਈ, ਤੂੰ ਮੈਨੂੰ ਆਪ ਦੱਸ, ਜੋ ਤੇਰੇ ਜਵਾਕ ਦਾ ਜਨਮ ਦਿਨ ਹੁੰਦਾ ਤੂੰ ਆਇਆ ਕੰਜੂਸੀ ਵਰਤਦਾ?
ਨਾ ਜੀ ਨਾ, ਕੰਜੂਸੀ ਨਾ, ਬੱਚੇ ਵਾਸਤੇ ਤਾਂ ਕਮਾਉਂਦੇ ਸਾਰਾ
ਫੇਰ
ਚੱਲ
ਦਿਨ।
ਗੱਲ ਤਾਂ ਹੋਈ ਹੈ, ਜਵਾਕਾਂ ਵਾਸਤੇ ਹੀ ਫਿਰਦੇ ਆ, ਹੁਣ ਇਹਨੂੰ ਕਿਹੜਾ ਸਮਝਾਵੇ।
ਤੂੰ ਅੱਗੇ ਤੁਰ ਪਏ ਤੇ ਤਾਂ ਸੇਬ ਵਿਕਦੇ ਨੇ।
ਲੈ ਫੜਾ ਉਰਾਂ। ਐਂ ਕਰ, ਉੱਥੇ ਮਠਿਆਈ ਵਾਲੀ ਦੁਕਾਨ ਦੇਖ, ਡੱਬਾ ਵੀ ਲੈ ਕੇ ਚੱਲਾਂਗੇ, ਨਾਲੇ ਸਮੋਸੇ ਪੈਕ ਕਰਾ ਲੈ।
ਤੂੰ ਕਹਾਂ ਕੰਮ ਕਰ।
ਹਾਏ, ਮੈਂ ਕਹਿੰਦਾ ਉਹ ਤਾਂ ਆਂਦੇ ਤਾਂ ਹੈ ਨਹੀਂ, ਆਪਾਂ ਚੱਲੀਏ ਨਾ ਪਿੰਡ ਨੂੰ।
ਖੜ ਜਾਓ ਤੁਸੀਂ 10 ਮਿੰਟ, ਆਉਂਦੇ ਹੋਣੇ।
ਲੈ, ਪਹਿਲਾਂ ਬੈਠੇ ਨੂੰ 2 ਘੰਟੇ ਹੋ ਗਏ, ਹੁਣ ਕਹਿੰਦੀ ਖੜ ਜਾ।
ਉਹ ਆ ਗਏ ਲੈ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਭੈਣੇ, ਹੋਰ ਕਿਵੇਂ ਹੋ?
ਵਧੀਆ, ਤੂੰ ਸੁਣਾ?
ਕਿਵੇਂ ਆ ਸਾਡੂਆ, ਕਿਵੇਂ ਇਕੱਠਾ ਆਇਆ ਫਿਰਦਾ ਓਏ?
ਸਤਿ ਸ਼੍ਰੀ ਅਕਾਲ ਜੀਜਾ ਜੀ।
ਠੀਕ ਹੈ, ਵਧੀਆ, ਸਤਿ ਸ਼੍ਰੀ ਅਕਾਲ ਭਾਈ।
ਆਏ ਹਾਏ।
ਹੋਰ ਕਿਵੇਂ ਹੋ ਭੈਣੇ?
ਆਏ ਕਰ, ਆ ਸਮਾਨ ਇੱਥੇ ਰੱਖ ਜਾ, ਜਾਂ ਉੱਥੇ ਕੁਰਸੀ ਲੈ ਕੇ ਆ। ਮੈਂ ਤਾਂ ਠੀਕ ਆ ਭੈਣੇ, ਬਸ ਤੂੰ ਸੁਣਾ।
ਵਧੀਆ ਭੈਣੇ।
ਬਾਲੀ ਡੀਕ ਕਰਾਈ, ਪਾਣੀ ਪੂਣੀ ਪੀ ਲਿਆ?
ਹਾਂ ਭੈਣੇ, ਪੀ ਲਿਆ।
ਲੈ ਭਾਈ, ਤੂੰ ਜਮੀ ਨਰਮੋਹੀ ਹੋ ਗਿਆ ਜੀਜੇ ਨੂੰ ਹੁਣ। ਹਾਂ,
ਓਹੋ ਜੀਜਾ, ਸਤਿ ਸ੍ਰੀ ਅਕਾਲ। ਭਾਈ ਭੁੱਲ ਗਈ, ਮੇਰੇ ਤਾਂ ਦਿਮਾਗ ਸੱਚੀ ਕਹਿੰਦੇ ਧੁੱਪ 'ਚ ਪਾਗਲ ਹੋਈ ਪਈ ਆ ਮੈਂ ਤਾਂ।
ਸਤਿ ਸ੍ਰੀ ਅਕਾਲ। ਉਹ ਦੇਖ ਲੈ, ਤੂੰ ਤਾਂ ਇਹ ਜਿਹਾ ਕੰਮ ਕਰਕੇ ਧਰਿਆ, ਬਾਹਰ ਨੂੰ ਲਾ ਕੇ ਜਾਂਦਾ। ਮੈਂ ਤਾਂ ਊਂ ਕੌਲਿਆਂ ਦੇ ਚੜਿਆ ਫਿਰੀ ਗਿਆ, ਮੈਨੂੰ ਤਾਂ 2 ਘੰਟੇ ਹੋ ਗਏ ਅੱਗੇ ਬੈਠੇ ਨੂੰ ਸਾਨੂੰ ਉਰੇ।
ਲੈ ਦੱਸ,
ਉਹਦਾ ਡੀਕਣ ਲੱਗ ਰਹੇ ਤੇ ਕਾਦੇ
ਹੁਣ ਚਾਬੀ ਦੱਸ ਤਾਂ ਦਿੱਤੀ ਸੀ, ਨਾਲੇ ਤੁਹਾਡਾ ਆਪਦਾ ਘਰ ਹੈ, ਕਿਹੜਾ ਕੋਈ ਬਗਾਨਾ ਵੀ ਤੁਸੀਂ ਚੋਰ ਹੋ? ਹੈ, ਆਪਦੇ ਘਰੇ ਬੈਠੇ ਹੋ ਤੁਸੀਂ।
ਕੱਲਿਆਂ ਨੂੰ ਔਖਾ ਹੈ। ਹੈਂ ਹੈਂ
ਨਾ ਤੂੰ ਐ ਮੂੰਹ ਤੇ 12 ਵਜਾਏ ਨੇ, ਬੋਲ ਪੈ ਕੁਛ।
ਤੂੰ ਜ਼ਿਆਦੇ ਜੇ ਬੋਲਿਆ ਨਾ ਕਰ ਮੇਰੇ ਨਾਲ, ਮੇਰਾ ਮੂਡ ਇੰਨਾ ਵਧੀਆ ਨਹੀਂ ਹੈਗਾ।
ਹਾਂ, ਤੇਰਾ ਤਾਂ ਆਪੀ ਮੂਡ ਵਧੀਆ ਨਹੀਂ।
ਕਿਉਂ ਸਾਡੂ ਓਏ, ਮੂਡ ਨੂੰ ਕੀ ਹੋ ਗਿਆ? ਅੱਜ ਤਾਂ ਤੂੰ ਬੜੀ ਇਕੱਠਾ ਜਿਹਾ ਹੋਇਆ ਬੈਠਾ, ਕਿਤੇ ਆਹ ਮੇਰੇ ਵਾਲੀ ਸਾਲੀ ਤਾਂ ਨਹੀਂ ਘੂਰ ਕਰਦੀ?
ਹਾਂ।
ਜੀਜਾ ਜੀ, ਉਹ ਵੀ ਵਿਆਹ ਤੋਂ ਬਾਅਦ ਤਾਂ ਮੂਡ ਕਿਸੇ ਕਿਸੇ ਦਾ ਹੀ ਠੀਕ ਰਹਿੰਦਾ।
ਨਾ ਕੀ ਮਤਲਬ ਹੈ ਨੀ ਤੇਰਾ?
ਮੈਂ ਬਸ ਵੀ ਊਂ ਹਾਸੀ ਗੱਡੀਆਂ ਕਰਦੀ ਆ ਬੌਲੀ, ਇਹ ਤਾਂ ਬਾਲਾ ਹੱਸਦੀ ਆ।
ਅੱਛਾ ਅੱਛਾ, ਇਹਦਾ ਤਾਂ ਭਾਈ ਮੂੰਹ ਆਹੀ ਰਹਿੰਦਾ ਮੇਰੇ ਵਾਲੇ ਦਾ ਤਾਂ।
ਮੈਂ
ਇਹ ਤਾਂ ਸਹੁੰ ਲੱਗੇ ਅੱਜ ਵੀ ਆਏ ਨਹੀਂ ਹੈਗਾ ਵੀ ਪੁੱਤ ਦਾ ਜਨਮ ਦਿਨ ਆ ਖੁਸ਼ ਹੋ ਜਾ, ਅੱਜ ਵੀ ਆ ਬਿੱਗੀ ਬਿੱਲੀ ਬਣ ਕੇ ਮੂੰਹ ਐਡਾ ਸਜਾਈ ਬੈਠਾ।
ਉਹ ਨਾ ਨਾ ਹਾਲੀ ਸਾਹਿਬ, ਆ ਕਾਹਨੂੰ ਸਜਾਇਆ ਮੂੰਹ ਸਾਡੂ ਨੇ, ਇਹਦਾ ਕੰਜਰ ਦਾ ਮੂੰਹ ਹੀ ਇਹੋ ਜਿਹਾ ਹੈ। ਕਿਉਂ ਸਾਡੂ ਆ ਓਏ?
ਕਾਹਨੂੰ ਆਹੋ
ਜੱਗੇ, ਤੂੰ ਮੇਰੇ ਨਾਲ ਜ਼ਿਆਦੇ ਮਖੌਲ ਜੇ ਨਾ ਕਰ, ਮੇਰੀ ਜੀਰੀ ਨੂੰ ਪੈ ਰਹੀ ਹੈ ਡੋਡੀ, ਨਾਲੇ ਬੌਣਾ ਰੋਗ।
ਰੋਗ।
ਤੂੰ ਦਿੰਨਾ ਠੇਕੇ ਤੇ ਜ਼ਮੀਨ, ਤੈਨੂੰ ਔੜਦੀਆਂ ਨੇ ਗੱਲਾਂ।
ਠੇਕੇ ਦੇ। ਗੱਲਾਂ। ਨਾ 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 ਸਾਡੂਆ, ਸੋਚ ਤਾਂ ਉਦੋਂ ਵੱਧ ਹੁੰਦੀ ਆ। ਕਰੇ ਨਾ ਜੇ ਉਹਦੇ ਸੁੱਖ ਭਾਲਾਂਗੇ ਆਪਾਂ, ਫੇਰੇ ਆਪਣੇ ਘਰੇ ਸੁੱਖ ਰਹੂ ਹੈ। ਹੁਣ ਆਪਾਂ ਮੈਂ ਠੇਕੇ ਦੇ ਰੱਖੀ ਆ, ਸੋਚ ਤਾਂ ਬਰੋਬਰ ਹੁੰਦੀ ਆ।
ਹੁਣ ਇਸੇ ਗੱਲ ਤੇ ਲਾ ਲੈ, ਕਹਿੰਦੀ ਜਨਮ ਦਿਨ ਮਨਾਉਂਗੀ।
ਹਾਂ,
ਅਮੀਰ ਬੰਦਿਆਂ ਦੇ ਕੰਮ ਹੁੰਦੇ ਨੇ ਜਨਮ ਦਿਨ ਮਨਾਣੇ।
ਲੈ, ਉਹ ਤਾਂ ਊਈਂ ਪਿੱਸੂ ਪੈ ਜਾਂਦੇ ਨੇ। ਭਲਾ ਮੈਨੂੰ ਐਂ ਦੱਸ ਜੀਜਾ, ਆਪਦੇ ਪੁੱਤ ਦਾ ਜਨਮ ਦਿਨ ਮਨਾਉਣਾ ਕੋਈ ਮਾੜੀ ਗੱਲ ਹੈ? ਸੁੱਖ ਨਾਲ ਮਸਾਂ ਤਾਂ ਦਿਨ ਆਉਂਦਾ।
ਹਾਂ, ਤੇਰੇ ਲਈ ਭੈਣ ਨੂੰ ਪੁੱਛ ਇਹ ਗੱਲਾਂ ਦਾ ਇਹਨੂੰ ਵੱਧ ਉਹ ਪ੍ਰਾਹੁਣੇ ਸਾਡੂ ਵਾਲੇ ਵਾਂਗੂ ਆਦਤ ਪੈ ਗਈ ਦੀ, ਮੈਂ ਵੀ ਲੱਗ ਗਿਆ ਦੀ।
25-30 ਹਜ਼ਾਰ ਚ ਮੇਰਾ ਗਲ ਵੜਤਾ, ਇੰਨੇ ਦਾ ਕਰਚੇ ਵੱਢਣ ਵਾਲਾ ਰੀਪਰਾਂ ਦਾ ਸਾਰੇ ਪਾਣੀ ਫੇਰਤੇ ਨੇ।
ਉਹ ਕਾਹਨੂੰ ਕਾਹਨੂੰ ਐ ਨਹੀਂ ਪਤਾ ਕੀ ਐ, ਜਿਵੇਂ ਉਹ ਗੱਲ ਇੱਕ ਬੰਦੇ ਨੂੰ ਕੋਈ ਕਹਿੰਦਾ ਯਾਰ ਤੂੰ ਕਹਿੰਦਾ ਦਾਰੂ ਦੂਰੂ ਪੀਨਾ, ਉਹ ਕਹਿੰਦਾ ਬਈ ਹਾਂ ਪੀ ਲੈਣਾ, ਕਹਿੰਦਾ ਮਾੜੀ ਮੋਟੀ ਲਾ ਲੈਣਾ। ਕਹਿੰਦਾ ਜੇ ਨਾ ਪੀਂਦਾ ਹੁੰਦਾ ਹੁਣ ਨੂੰ ਉਹੀ ਪੈਸੇ ਦੀ ਗੱਡੀ ਲੈ ਲੈਣਾ। ਕਹਿੰਦਾ ਤੂੰ ਪੀਂਦਾ ਨਹੀਂ, ਕਹਿੰਦਾ ਨਾ, ਕਹਿੰਦਾ ਤੇਰੇ ਲਈ ਕਿੱਥੇ ਐ ਉਹ ਕੰਮ ਐ। ਫੇਰ ਵੀ ਜੇ ਨਾ ਮਨਾਦਾ ਫੇਰ ਕਿਹੜਾ ਰੀਪਰ ਆ ਜਾਂਦਾ, ਉਹ ਕੀ ਤਾਂ ਫੇਰ ਵੀ ਨਾ ਦਾ ਆ।
ਗੱਲ ਤਾਂ ਉਹੀ ਹੈ।
ਤੇਰੇ ਲਈ ਸਾਲੀ ਆ ਹੈ, ਇਹ ਵੀ ਖੁੱਲੇ ਸੁਭਾਅ ਦੀ ਆ। ਆ ਪਿਛਲੀ ਵਾਰ ਇਹਨੂੰ ਸੋਨੇ ਦਾ ਸੈੱਟ ਕਰਵਾ ਕੇ ਦਿੱਤਾ, ਮੈਂ ਕਿਹਾ ਚੱਲ ਕੋਈ ਨਾ। ਹੈ ਦੱਸ ਆਪਾਂ ਜੀ ਕੋਈ ਉਹ ਕਰਦੇ ਆ।
ਉਹਦੇ ਤਾਂ ਕੋਕੇ ਨਹੀਂ ਪੈਂਦੇ ਕੰਨਾਂ 'ਚ ਸੋਨੇ ਦੇ ਭਾਲਦਾ ਸੱਟ ਜੀਜਾ। ਚੱਲ ਐਂ ਕਰ, ਹੁਣ ਜਿਹੜਾ ਸਮਾਨ ਲਿਆਂਦਾ ਗਵਾਰੇ ਗਵੂਰੇ ਜੇ ਦੇ ਦੇ ਇਹਨਾਂ ਨੂੰ, ਬੁਲਬੁਲੇ ਬਲਬਲੇ ਜੇ ਫੁਲਾ ਲੈਣਗੇ।
ਆਪਦੇ ਬੁਲਬੁਲੇ ਆਪੇ ਭਰ ਲੋ, ਮੈਂ ਤਾਂ ਧਾਰ ਕੱਢਦਾ, ਧਾਰਾਂ ਦਾ ਟਾਈਮ ਹੋ ਰਿਹਾ। ਜੇ ਕੇਰਾਂ ਮੈਂ ਟੱਪ ਗਈ ਮੁੜ ਕੇ ਨਹੀਂ ਮਿਲਣੀ।
ਜਾ ਕੱਢ ਲੈ ਜਾ। ਜਾ ਐਂ ਕਰਨੀ ਮਨਪ੍ਰੀਤ।
ਦੇਖ ਲੈ ਭਗਵਾਨ ਨੇ ਹੈ ਆ ਸਾਡੂ ਦਾ ਹੋਰੇ ਇਕੱਠਾ ਆ ਫਿਰਦਾ, ਇਹਦਾ ਕੰਜਰ ਦੇ ਮੂੰਹ ਤੇ ਰੌਣਕ ਹੀ ਨਹੀਂ ਰਹੀ।
ਬੇ ਜੀਜਾ, ਹੁਣ ਮੈਂ ਤੈਨੂੰ ਕੀ ਦੱਸਾਂ, ਉੱਥੇ ਪਹਿਲਾਂ ਬਾਜ਼ਾਰ 'ਚ ਮੇਰੇ ਨਾਲ ਖੜਦੂ ਖੜੂਸ ਕਰਕੇ ਆਇਆ ਹੈ। ਉਹੀ ਗੱਲ ਕਹਿੰਦੇ ਹੁੰਦੇ ਆ ਕਿ ਜੇ ਝੱਗਾ ਚੱਕਾਂਗੇ ਢਿੱਡ ਆਪਦਾ ਹੀ ਨੰਗਾ ਹੋਊ, ਚੁੱਪੀ ਭਲੀ ਐ। ਜਾ ਐਂ ਕਰ ਮਨਪ੍ਰੀਤ, ਉਹ ਲੈ ਕੇ ਆ ਨੀ ਬੁਲਬੁਲੇ ਜੇ ਫਲਾਈਏ।
ਲਿਆਉਣੀ ਆ ਭੈਣੇ।
ਅੱਜ ਉਹਦੇ ਆਉਂਦੇ ਨੂੰ ਤਿਆਰੀ ਤਾਂ ਕਰੀਏ।
ਦੇਖ ਲੈ ਕੋੜਨਾ, ਇਹ ਵੀ ਬੰਦੇ 'ਚ ਰਚ ਮਿਚ ਜਾਂਦੀ ਆ। ਲੈ ਵੀ ਤੈਨੂੰ ਅਗਲੇ ਦੇ ਘਰ ਦੇ ਸਮਾਨ ਦਾ ਕੀ ਪਤਾ, ਤੂੰ ਕਹਦੇ ਜੀ ਤੁਸੀਂ ਆਪ ਲਿਓ।
ਜੀਜਾ ਤੂੰ ਵੀ ਉਹੀ ਗੱਲਾਂ ਕਰਦਾ, ਉਹਦੇ ਸਾਹਮਣੇ ਤਾਂ ਸਮਾਨ ਲਿਆ ਕੇ ਰੱਖਿਆ।
ਉਹ ਫਿਰ ਵੀ ਭਾਈ ਚਲੋ ਕੀ ਪਤਾ ਹੁੰਦਾ ਬਗਾਨੇ ਕੰਮ ਦਾ।
ਆ ਭਰ ਵੇ,
ਤੈਨੂੰ ਲੱਗਦਾ ਬਗਾਨਾ।
ਬੇ ਜੀ ਕਿਆ ਕਰਦੇ ਨੇ
ਆ ਭਰ ਦੋ ਵੇ ਜੀ।
ਬੇਜੀ, ਜਾਂ ਤੂੰ ਇੱਜ਼ਤ ਕਰ ਜਾਂ ਬੇਇੱਜ਼ਤੀ ਕਰ, ਬੇਜੀ ਕੀ ਹੁੰਦਾ ਉਹ ਕੋੜਨਾ ਵੀ
ਤੁਸੀਂ ਵੀ ਨਾ ਆਹੀ ਗੱਲ
ਤੂੰ
ਬਸ ਨਾ
ਜੀਜਾ,
ਆ ਭਰ ਦੇ ਚਲੋ।
ਲੈ।
ਗੱਲ ਫੜ ਫੜ ਕੇ ਸਾਡੂ ਵਾਂਗੂ ਤੂੰ ਵੀ ਉਹੀ ਗੱਲਾਂ ਕਰਦਾ।
ਉਹ ਜਾ ਕੋੜਨੇ
ਲੈ ਨੀ ਦੇ ਮੇਰੇ ਪੁੱਤ ਦੇ ਟੋਪੀ। ਨੀ ਐਡਾ ਕੰਜੂਸ ਹੈ ਮਰਨੇ ਨੇ, ਜਵਾਕ ਨੂੰ ਸੂਟ ਵੀ ਨਹੀਂ ਲਿਆ ਕੇ ਦਿੱਤਾ ਨਵਾਂ।
ਤੇਰਾ ਮੈਂ ਕਰਦੀ ਮੂੰਹ ਆ ਨਹੀਂ।
ਉਹ ਬਾਅਦ ਚ ਮੇਰਾ ਪੁੱਤ।
ਭੈਣੇ ਤੁਸੀਂ ਦਿਓ, ਰੋਈ ਜਾਂਦੀ ਆ।
ਲਿਆ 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 ਲੈ ਕੁੜੇ, ਪਹਿਲੀ ਬੇਸ਼ਗਨਾ ਕਾਹਤੋਂ ਕਰੀ ਜਾਂਦੀ ਆ, ਟੋਪੀ ਥੱਲੇ ਸੁੱਟਤੀ।
ਆ ਕੀ ਕਜੌਰੀ ਧਰ ਦੇ ਲੈ ਕੋੜਨੇ, ਤੂੰ ਵੀ ਭਰੇ।
ਤੈਨੂੰ ਭਰਨ ਨੂੰ ਕਿਹਾ।
ਮੈਨੂੰ ਭਰਨ ਨੂੰ ਥੋੜੂ ਕਿਹਾ ਮੈਂ, ਤੈਨੂੰ ਵੀ ਭਰਨ ਨੂੰ ਕਿਹਾ, ਮੈਂ ਦੂਜਾ ਭਰ ਲੂੰ।
ਹੋ ਉਮਰ।
ਉਹੀ ਲੜੀ ਜਾਂਦੇ ਹੋ। ਇੱਕ ਤਾਂ ਉਹ ਕਹਿੰਦੇ ਆ ਬੀਬੀ ਪਹਿਲੀ ਮਾਂ ਨਹੀਂ, ਦੂਜਾ ਬੀਬੀ ਗੋਦੀ ਮੁੰਡਾ, ਤੁਹਾਡਾ ਤਾਂ ਉਹ ਕੰਮ ਹੈ।
ਕਿੱਥੇ ਸਾਡੇ ਮੁੰਡਾ ਜੇ ਗੱਲ ਨਾ ਬਾਤ ਆ।
ਮੈਂ ਹੋ ਜਾਊਗਾ ਜਿਹੜੇ ਹਿਸਾਬ ਨਾਲ ਤੁਹਾਡੇ ਲੱਛਣ ਨੇ, ਬਸ ਰਹਿਣ ਹੀ ਦਿਓ ਤੁਸੀਂ।
ਕੋਈ ਨਾ, ਹਜੇ ਕਬੀਲਦਾਰੀ ਜੀ ਸੈੱਟ ਕਰ ਲਈਏ, ਫੇਰ ਦੇਖਦੇ ਆ ਜੱਟਾ।
ਇਹ ਮੇਰਾ ਪੁੱਤ ਜੇ ਬੰਬ ਦੀ ਨੱਚ ਮੈਂ ਛੋਣੇ ਦਾ ਬੰਮ ਦੀ ਨੱਚ ਹਨਾ ਬਈ। ਆ ਮਾਛੀ ਦੇ ਕੀ ਕਹਿੰਦੀ ਐ? ਮਾਛੀ ਨੂੰ ਕਹ, ਮਾਛੀ ਕੀ ਲਾਈ ਹੈ ਮੇਰੇ ਵਾਸਤੇ?
Happy birthday.
ਲੈ ਜੀਜੇ ਦੇ ਮੂੰਹੋਂ ਤਾਂ ਵਧਾਈਆਂ ਵੀ ਨਹੀਂ ਸਰੀਆਂ ਹੈਗੀਆਂ।
ਬੇ ਵਧਾਈਆਂ ਤਾਂ ਦੇ ਦੇ।
ਵਧਾਈਆਂ ਵਧਾਈਆਂ ਭਾਈ ਮੇਰਾ ਬੁਲ
ਲੈ ਦੇਖ ਲੈ।
ਤੈਥੋਂ ਇੱਕ ਗੁਬਾਰਾ ਨਹੀਂ ਭਰਿਆ ਜਾਂਦਾ।
ਇਹ ਵਿੱਚ
ਉਹ ਤਾਂ ਤੇਰਾ ਬੋਲਣ ਨੂੰ ਮੂੰਹ ਬਥੇਰਾ ਚੱਲਦਾ ਹੈਗਾ।
ਵਿੱਚ ਦਾ ਵਧਾਈਆਂ ਵਾਲਾ ਕੰਮ ਡਾਤਾ, ਹੁਣ ਬੁਲਬੁਲਾ ਮੇਰੇ ਮੂੰਹ 'ਚ ਸਾਰੀ ਹਵਾ ਅੰਦਰ ਫੇਟ ਪਾਤੀ।
ਜਦੋਂ ਦਾ ਆਇਆ ਸੀ ਉਦੋਂ ਨਹੀਂ ਦਿੱਤੀਆਂ ਕਿ ਵਧਾਈਆਂ, ਹੁਣ ਤੈਨੂੰ ਵਧਾਈਆਂ ਜ਼ਿਆਦਾ ਆ ਗਈਆਂ।
ਵਧਾਈਆਂ ਪੁੱਤ ਵਧਾਈਆਂ, ਆਪਾਂ ਤੋਂ ਆ ਫਾਰਮੈਲਿਟੀ ਨਹੀਂ ਹੁੰਦੀ ਆ ਭਾਈ, ਆਪਾਂ ਤਾਂ ਦਿਲੋਂ ਚਾਅ ਹੈ।
ਲੈ ਚੱਲ ਸ਼ੁਕਰ ਹੈ ਤੈਨੂੰ ਦਿਲੋਂ
ਹੋਰ
ਜਵਾਕ ਨੂੰ ਕੁਛ ਦੇ ਤਾਂ ਦਿੰਦਾ, ਰੁੱਖੀਆਂ ਸੁੱਕੀਆਂ ਵਧਾਈਆਂ ਦੇਤੀਆਂ।
ਚਾਅ। ਨਹੀਂ ਐ ਕਰ,
ਓਹੋ ਕੋਟ ਨੇ ਜਦੋਂ ਕੇਕ ਕੱਟੇਗੀ ਫੇਰ ਇਹਦੇ ਮੈਂ ਕੀ ਕਿ ਪਹਿਲੀ ਦੇ ਦਿੰਦੇ ਹੁੰਦੇ ਨੇ, ਕਿਉਂ ਨਹੀਂ ਸਮਝਦੀ ਤੂੰ?
ਹੋਇਆ ਪਿਆ ਤੁਹਾਡਾ ਤਾਂ। ਐ ਕਰ ਕੁੜੇ, ਜਾਂ ਪਾਣੀ ਦਾ ਗਲਾਸ ਲਿਆ ਕੇ ਦੇ ਮੈਨੂੰ, ਜਾਂ ਭੱਜ ਜਾ।
ਲਿਆਉਣੀ ਆ ਭੈਣੇ।
ਕਿਤੇ ਬੱਕਰਾ ਬੁੱਕਰਾ ਤਾਂ ਨਹੀਂ ਖਾਇਆ ਉੱਥੇ ਸਾਲੀ ਹੈਂ? ਬੱਕਰਾ ਖਾ ਕੀ ਲੱਗਦੀ ਹੁੰਦੀ ਤੇਜ਼ੀ।
ਤੇਰਾ ਨਾ ਮੈਂ ਕਹਿੰਦੀ ਉਹੀ ਦਿਮਾਗ ਹਿੱਲਿਆ ਹੋਇਆ। ਮੈਂ ਤਾਂ ਮਕਾਨ ਨਾ ਜਾਵਾਂ ਬੱਕਰ ਖਾਣ ਵਾਲਿਆਂ ਦੇ। ਆਇਆ ਵੱਡਾ ਬੱਕਰ।
ਮੁਰਗੇ ਮੁਰਗਾ ਖਾਂਦੀ ਹੋਣੀ ਭਰਾ।
ਵੇ ਮੈਂ ਨਹੀਂ ਖਾਂਦੀ ਭਾਈ, ਆਇਆ ਅੱਗ ਸਵਾ।
ਆਂਡਾ ਆਂਡਾ ਭੁਰਜੀ।
ਨਾ ਮੈਂ ਨਹੀਂ ਖਾਂਦੀ। ਲੈ ਲੈ ਪੁੱਤ, ਹੁਣ ਆਪਾਂ ਕੇਕ ਕੱਟਦੇ ਹਾਂ। ਲੈ ਦੇਖ ਲੈ, ਉੱਥੇ ਹੀ ਡੰਗਰਾਂ ਚ ਖੋਜਲ ਹੀ ਜਾਂਦਾ। ਆਏ ਨਹੀਂ ਹੈਗਾ ਵੀ ਮੁੰਡੇ ਦਾ ਜਨਮ ਦਿਨ ਆ ਕੇ ਕੇਕ ਕੱਟ ਲਾ ਮਰ ਲਾ।
ਹੋਰ ਆ, ਪਹਿਲਾ ਨੰਬਰ ਤਾਂ ਵੀ ਉਹ ਖੁਸ਼ੀ ਨਹੀਂ ਸੀ ਜਨਮ ਦਿਨ ਮਨਾਉਣ ਤੇ। ਚੱਲ ਕਰ ਲਿਆ ਧਰ ਲਿਆ, ਹੁਣ ਕਾਹਦੇ ਪਿੱਛੇ ਸਾਡੂ ਦੱਸ ਉੱਥੇ।
ਚੱਲ ਜੀਜਾ ਬੱਸ ਕਰ, ਐਂ ਕਰ ਆਪਾਂ ਕੇਕ ਕੱਟਦੇ ਹਾਂ। ਅੱਜ ਉਹਦੇ ਬਿਨਾਂ ਕਿਹੜਾ ਜਨਮ ਦਿਨ ਨਹੀਂ ਮੰਨਦਾ ਹੈਗਾ।
ਇਹ ਖੜ ਜੋ ਖੜ ਜੋ ਸਾਡੂ ਨੂੰ ਤੇ ਜਿਹੇ ਜਿਹਾ, ਇਹ ਖੜ ਜਾ ਜੇ ਨਾ ਕੱਟੀ ਸਾਲੀ।
ਹਾਂ ਕਿਉਂ
ਉਹਨੇ ਤਾਂ ਜਿਹੜਾ ਕੰਮ ਕਰਨ ਦੀ ਕਰਤਾ ਕਰਤਾ, ਹੁਣ ਮੈਂ ਤਾਂ ਪੂਰਾ ਚੌ ਮਨਾਊਂਗਾ।
ਪੈਸੇ ਵਾਰੇਂਗਾ?
ਪੈਸੇ ਕਾਹਨੂੰ ਮਾਰਾਂਗੇ, ਇਹ ਫੈਰ ਕੱਢਾਂਗੇ ਫੈਰ।
ਹਾਂ ਮੈਂ ਮਰ ਜਾ।
ਬੇ ਤੂੰ ਰਹਿਣ ਦੇ ਤੂੰ ਫੈਰਾਂ ਨੂੰ, ਤੂੰ ਇਹੋ ਜਿਹੇ ਫੈਰ ਕੱਢੇਂਗਾ? ਇੱਥੇ ਜਨਮ ਦਿਨ ਮਨਾਉਣ ਆਏ ਆਪਾਂ, ਫੈਰ ਕੱਢਣ ਨਹੀਂ ਆਏ।
ਲੈ ਫੇਰ ਦੱਸ ਕੀ ਹੁੰਦਾ, ਜਿਹਨੂੰ ਚਾਅ ਹੁੰਦਾ ਉਹੀ ਮਨਾਉਂਦਾ ਹੁੰਦਾ।
ਚਾਅ ਤਾਂ ਸਾਨੂੰ ਵੀ ਹੈਗਾ।
ਬਾ ਫਿਰ ਤੁਸੀਂ ਚੁੱਪ ਕਰ ਜਾਓ।
ਜੀਜਾ ਮੇਰੀ ਗੱਲ ਸੁਣ ਲੈ ਭਾਈ, ਇੱਧਰ ਨੂੰ ਕਰਕੇ ਨਾ ਚਲਾਈ ਆਪਦੀ ਬੰਦੂਕ ਮਜ਼ਾਕ ਜੀ, ਕਿਤੇ ਹੋਰ ਸਾਡੇ ਮੱਥੇ 'ਚ ਠੋਕ ਦੇ। ਮੈਂ ਵੀਡੀਓ ਵਾਲੀਆਂ ਦੇਖੇ ਨੇ, ਵਾਇਰਲ ਵਾਲੀਆਂ ਹੋ ਰਹੀਆਂ ਨੇ ਅੱਜ ਕੱਲ।
ਹਾਂ, ਏ ਉਹਨਾਂ ਨੂੰ ਤਾਂ ਚਲਾਉਣ ਦਾ ਭੇਤ ਨਹੀਂ ਨਾ, ਮੈਂ ਤਾਂ ਪੱਕਾ ਬੰਦਾ, ਅਸੀਂ ਤਾਂ ਹਥਿਆਰਾਂ ਨਾਲੇ ਖੇਡਦੇ ਰਹੇ ਹਾਂ ਹੁਣ ਤੱਕ, ਤੂੰ ਦੇਖੀ ਪਟਾਕੇ ਪੈਂਦੇ ਆ।
ਹਾਂ
ਮੇਰਾ ਭਣੋਈਆ, ਮੇਰੀ ਭੈਣ, ਹੋਰ ਕੋਈ ਦੂਜਾ ਕੰਮ ਨਹੀਂ। ਆਪ ਤਾਂ ਮੇਰੇ ਸਾਲੇ ਨੇ ਠੇਕੇ ਤੇ ਦੇ ਰੱਖੀ ਹੈ ਜ਼ਮੀਨ, ਨਾ ਖੇਤ ਡੋਡੀ ਹੈ ਨਾ ਬੌਣਾ ਰੋਗ ਹੈ, ਉਰੇ ਆ ਕੇ ਮੱਤਾਂ ਦੇਣ ਲੱਗ ਜਾਂਦੇ ਨੇ। ਕੋਈ ਗੱਲ ਨਾ ਬਾਤ। ਪਹਿਲਾਂ ਬਾਪ ਦਾਦੇ ਜਨਮ ਦਿਨੇ ਮਨਾਉਂਦੇ ਹੁੰਦੇ ਸੀ। ਖੜ ਜਾ ਵੀ ਉਹਦੀ ਬਾਲਟੀ ਭਰ ਦੇਂਗੀ, ਮੈਂ ਤਾਂ ਪਹਿਲੀ ਪਰੇਸ਼ਾਨ ਹੋ ਰਿਹਾ।
25,000 ਚ ਗਲ ਵੜਤਾ, 2 ਮਿੰਟਾਂ ਦੀ ਹੀ ਹੀ ਹਾ ਹਾ ਹੈ ਬਸ। ਹਲੇ ਕਹਿੰਦੀ ਡੀਜੇ ਲਾਵਾਂਗੇ, ਡੀਜੇ ਲਾਵਾਂਗੇ। ਇਹ ਵੀ ਦੱਸ ਤੇਰੀ ਭੈਣ ਦਾ ਮਕਲਾਬ ਹੈ ਡੀਜੇ ਲਾਉਣ ਨੂੰ।
ਬੇ ਤੂੰ ਰਹਿਣ ਦੇ, ਮੁੰਡਾ ਡਰ ਜੂਗਾ, ਉਹ ਤਾਂ ਪਹਿਲੀ ਰੋਣ ਹੱਕਾ ਹੋ ਰਿਹਾਗਾ।
ਆ ਦੇਖ, ਉਹ ਕਾਹਨੂੰ ਫੇਰ ਇਹਦਾ ਤਗੜਾ ਮਨ ਹੋਊਗਾ, ਫੇਰ ਇਹ ਮੇਰੇ ਵਰਗਾ ਦਲੇਰ ਬਣੂ, ਆਪਦੇ ਮਾਸੜ ਵਰਗਾ ਨਹੀਂ ਬਾਪ ਵਰਗਾ ਬਣ ਕੇ ਖੜ ਜੂ ਮਰੀ ਨੇ
ਤੂੰ ਇਹਨੂੰ ਨੀਚੇ ਤੂੰ
ਚੱਲ ਬਸ ਕਰ
ਬੌਲਾ।
ਇਹਨੂੰ ਨੀਚੇ ਕਰ ਲੈ ਵੇ, ਨੀਚੇ ਕਰ ਲੈ ਤੂੰ ਇਹਨੂੰ।
ਜੀਜਾ, ਬਸ ਕਰ ਜਾ ਹੁਣ।
ਆ ਦੇਖ ਚੱਕ, 600 ਚ ਇੱਕ ਵਾਰ ਦਾ ਜਾਂਦਾ, 1200 ਗਿਆ।
ਬੋਲਾ ਜਾ।
ਹਾਂ
ਲੈ ਦੱਸ।
ਤਾਂ ਹੀ ਤਾਂ ਭੈਣੇ ਮੈਨੂੰ ਲੈ ਕੇ ਨਹੀਂ ਆਉਂਦੀ ਨਾਲ।
ਚੱਲ ਛੱਡ ਭੈਣੇ, ਆਪਾਂ ਜਨਮ ਦਿਨ ਮਨਾਉਨੇ ਆ, ਕੇਕ ਕੱਟਦੇ ਆ, ਆ ਜਾ। ਓਹੋ, ਆ ਜਾ ਮੇਰਾ ਪੁੱਤ ਨੀ, ਮੇਰਾ ਪੁੱਤ ਨੀ ਸੋਹਣਾ ਨੀ ਸੋਹਣਾ ਨੀ।
ਹਾਏ ਭੈਣ ਦੇ,
ਚੋਰਿਆ ਦੇਖ ਕੇ ਬਹਿ ਜਾ ਕਰ।
ਚੱਲ ਮੇਰੇ ਤਾਂ ਧੋਖੇ ਨਾਲ ਬੁਲਬੁਲਾ ਫੁੱਟ ਗਿਆ ਨਾ। ਤੁਸੀਂ ਕਾਹਤੋਂ ਪੜਾਕੇ ਵਜਾਉਣ ਲੱਗੇ ਉੱਥੇ? ਮੈਂ ਸੁੱਟ ਪਾਤੀ, ਹਲੇ ਦੋਏ ਧਾਰਾਂ ਮਾਰੀਆਂ ਦੀਆਂ।
ਆਹੀ
ਆ ਦੇਖ ਤੇਰੇ ਵਰਗਾ ਸੰਧਾਰਾ, ਇਹ ਨਹੀਂ ਹਟਦਾ ਹੈਗਾ।
ਆ ਬੁਲਬੁਲਾ ਬਲਬਲਾ ਇਹ ਫੁੱਟ ਗਿਆ ਹੋਣਾ।
ਮੈਨੂੰ ਐਂ ਨਹੀਂ ਸਮਝ ਆਉਂਦੀ ਵੀ ਇਹ ਵਿਆਹ ਤਾਂ ਰੱਖਿਆ ਕਿ ਜਨਮ ਦਿਨ ਮਨਾਉਂਦੇ ਹੋ।
ਬੇ ਚੁੱਪ ਕਰ ਵੇ। ਬੇ ਜੀਜਾ ਅੱਗ ਲਾ ਲੈ ਲੈ ਨੀ ਕੁੜੀਏ।
ਅੱਗ ਲਾ
ਆ ਜਾ ਆ ਜਾ ਆ ਜਾ ਮੇਰਾ ਪੁੱਤ, ਆ ਜਾ ਮੇਰਾ
ਬਸ
ਚੋ ਚੀਚੀ, ਆ ਜਾ ਆਇਆ ਪੁੱਤ।
ਪੁੱਤ। ਆ ਦੇਖ ਆਪਾਂ ਅੱਗ ਲਾਵਾਂਗੇ, ਅੱਗ ਲਾਵਾਂਗੇ। ਮੇਰੇ ਤਾਂ ਮੁੰਡਾ ਵੀ ਡਰਾਤਾ।
ਓ
ਐ ਕਰਨੀ ਕੁੜੀਏ, ਅੱਗ ਲਾ, ਅੱਗ ਲਾ, ਅੱਗ ਲਾ,
ਆਪਦੇ ਮਾਸੜ ਵਰਗਾ ਦਲੇਰ ਬਣੀ ਮਾੜਾ ਮੋਟਾ, ਉਹੀ ਨਹੀਂ ਡਰਿਆ
ਭੈਣ ਦੀ ਭੈਣ ਦੀ
ਅੱਗ ਲਾਓ, ਅੱਗ ਲਾਓ, ਅੱਗ ਲਾ।
ਕਰਦੇ।
ਹੋਰ ਕੋਈ ਕੰਮ ਹੈ? ਅੱਗ ਲਾ ਦੇ, ਅੱਗ ਲਾ ਦੇ। ਲੈ
ਬੇ ਇਹਨੂੰ ਅੱਗ ਹੀ ਲੱਗਦੀ ਹੁੰਦੀ ਆ ਫੁੱਲ ਝੜੀ ਜੀ ਨੂੰ।
ਭੈਣੇ ਚੁੱਪ ਕਰ ਜੋ, ਰਵਾਤੀ ਵਿਚਾਰੀ।
ਹਾਸੀ ਤੋਂ ਤਮਾਸੀ ਹੋ ਜੂ ਜੇ ਜਵਾਕ ਦੇ ਅੱਖ 'ਚ ਪੈ ਗਿਆ ਇਹ ਪੜਾਕਾ ਜਾ।
ਇਹ ਕੋੜ ਨੇ ਨਾਲੇ ਉਹ ਵਿਚਾਰੀ ਨਹੀਂ ਹੈਗੀ, ਵਿਚਾਰਾ ਗਾ ਵਿਚਾਰਾ ਮੁੰਡਾ, ਮੁੰਡਾ ਤੈਨੂੰ 34 ਵਾਰ
ਬੇ ਬੌਲਾ ਤਾਂ ਬਣਾ
ਬੇ
ਕਹਿਤਾ।
ਰੱਖਿਆ ਤੁਸੀਂ।
ਤੂੰ ਟਿਕ ਜਾਵੇ, ਉਹੀ ਵਾਧੂ ਦਾ ਬੋਲੀ ਜਾਂਦਾਗਾ।
ਹਾਂ
ਦੁਨੀਆ ਦੁਨੀਆ ਅੰਨੀ ਹੋਈ ਬੈਠੀ ਐ ਆ
ਫੇਰ ਗਏ
ਐ ਕਰ, ਉੱਥੇ ਜਵਾਨ ਮਾਰੀ ਜਾਂਦਾ, ਚਲਾ ਦੇ ਇਹਨੂੰ, ਅੱਗ ਲਾ ਦੇ।
ਪੜਾਕਿਆਂ ਕਰਕੇ। ਭਾਈ ਤੂੰ ਤਾਂ ਸਿਆਣੀ ਐ, ਇੱਧਰ ਨੂੰ ਕਰ ਲੈ।
ਜੀਜੇ ਤੂੰ ਹੀ ਲਾ ਦੇ, ਹਵਾ ਚੱਲੀ ਜਾਂਦੀ ਆ।
ਚੱਲ ਬਸ ਮੇਰਾ ਪੁੱਤ, ਮੈਂ ਤਾਂ ਮੁੰਡਾ ਡਰਾਤਾ ਤੁਸੀਂ।
ਲੈ ਪੁੱਤ ਨੂੰ ਪੁੱਛ।
ਆ ਦੇਖ ਪੁੱਤ, ਅੱਗ ਲੱਗ ਗਈ, ਅੱਗ ਲੱਗ ਗਈ।
ਬੇ ਤੂੰ ਇਹਨੂੰ ਪਰਾਂ ਕਰ ਲਾ, ਉਹੀ ਜਵਾਕ ਨੂੰ ਡਰਾਈ ਜਾਨਾਗਾ।
ਓਏ
ਆਹ ਦੇਖ, ਆਹ ਦੇਖ, ਆਹ ਦੇਖ, ਆਹ ਦੇਖ, ਹਾਏ ਹਾਏ
ਚੁੱਪ ਕਰ ਮੈਂ ਤਾਂ।
ਜੀਜੇ ਕੀ ਕਰੀ ਜਾਂਦਾ?
ਓਏ ਆ ਕੀ ਕਰਤਾ ਓਏ, ਵਿੱਚ ਕਾਹਨੂੰ ਧਰਦਾ ਲਿਬੜਿਆ ਕੰਜਰਾ।
ਹਾਏ ਹਾਏ।
ਓਹੋ ਮੇਰਾ
ਸੱਤਿਆਨਾਸ਼ ਕਰਤਾ ਸਾਰੇ ਕੇਕ ਦਾ।
ਚੁੱਪ ਕਰ ਨੀ, ਮੇਰੇ ਪੁੱਤ ਦਾ ਜਨਮ ਦਿਨ ਅੱਜ। ਆ ਜਾ ਪੁੱਤ।
ਭੈਣ ਦੀ ਦੀ ਚੱਕ ਕੇ ਤੇ ਮੁੰਡੇ ਦੇ ਅੱਖਾਂ ਕੋਲੇ ਕਰ ਦੇ। ਮੈਂ ਐਂ ਕਰਦਾ ਨਾ, ਆਪ ਐਂ ਕਰਦਾ ਦੀ ਐ।
ਬੇਚਾਰਿਆ ਬੇ ਚੁੱਪ ਕਰ ਜਾ, ਮਰ ਜਾ, ਚੁੱਪ ਕਰ ਜਾ।
ਚੁੱਪ ਕਰ ਜੋ ਤੁਸੀਂ, ਕਿਉਂ ਉਹਦਾ ਬਰਥਡੇ ਖਰਾਬ ਕਰੀ ਜਾਂਦੇ ਹੋਗੇ?
ਚੱਲ ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਆ ਜਾ।
ਇਹ ਕਿਹੜਾ ਬਾਡੇ ਦੇ ਸਿਆਣੇ ਕਹਿੰਦਾ ਹੁੰਦੇ ਨੇ, ਕਹਿੰਦੇ ਬਾਂਦਰਾਂ ਨੂੰ ਕੀ ਪਤਾ ਬਨਾਰਸ ਦੀਆਂ ਟੋਪੀਆਂ ਦਾ।
ਬਾਲਾ ਨਾ ਬੋਲ ਜੀਜਾ।
ਹਾਂ ਮੈਂ ਉਹ ਗੱਲ
ਆ ਜਾ, ਆ ਜਾ ਮੇਰਾ ਪੁੱਤ, ਆ ਜਾ, ਆ ਜਾ, ਆ ਜਾ, ਆ
ਤੁਸੀਂ
ਕਰਦਾ ਰਵਾਜ ਨਹੀਂ ਭਾਈ।
ਜਾ। ਚਲੋ ਸਾਰੇ ਜਣੇ ਬੋਲੋ happy birthday, happy
Happy birthday to you.
To you,
Happy birthday to you,
Happy birthday to
happy
happy
you.
birthday. ਲੈ ਮੈਂ ਆਪਦੇ ਪੁੱਤ ਨੂੰ ਬਈ ਪਹਿਲਾਂ ਮੈਂ ਖਵਾਉਂਗੀ।
birthday to you.
ਲੈ ਪੁੱਤ, ਲੈ ਮੇਰਾ ਬੱਚਾ। ਇੱਕ ਖੜ ਜਾ, ਮੂੰਹ ਤੇ ਵੀ ਲਵੇੜਦੇ ਹੁੰਦੇ ਆ, ਮੈਂ ਥੋੜਾ ਜਿਹਾ ਮੂੰਹ ਵੀ ਲਵੇੜਦਾ।
ਭੈਣ ਦੀ ਡਾਂਗ ਮੂੰਹ ਲੇੜ ਮੱਖੀਆਂ ਬੈਠਣੀਆਂ ਇਹਦੇ ਮੂੰਹ ਤੇ।
ਲੈ ਬੇ ਤਾਂ ਰਿਵਾਜ ਐ ਕੰਜਰੋ।
ਜੀਜੇ ਦਾ ਰਿਵਾਜ ਅੱਜ ਕੱਲ੍ਹ ਹੀ ਕਰਦੇ ਨੇ।
ਇਹ ਰਿਵਾਜ ਗਧੀ ਦੀ ਪੂੰਛ ਦਾ ਇਹ।
ਬੇ ਬਾਲੀ ਪਕਾਈ ਨਾ ਮਾਰ, ਐ ਕਰ 500 ਰੁਪਏ।
ਭੈਣੇ ਚੁੱਪ ਕਰ ਜੋ।
ਥੋੜਾ ਜਿਹਾ ਤੇਰੇ ਵੀ ਲੈ ਮੂੰਹ ਤੇ ਲਿਪਦਾ ਨਾ ਲੈ।
ਜਨਮ ਦਿਨ ਮੰਨ ਗਿਆ, ਹੋਰ ਕੀ ਹੁੰਦਾ।
ਇਹ ਵੀ ਰਿਵਾਜ ਹੈ, ਲੈ ਤੂੰ ਵੀ ਲਿਪ ਲੈ।
ਉਹ ਨਾ ਨਾ, ਇਹ ਆਪਣੇ ਥੋੜੂ ਹੋਊ, ਸਾਡੂ ਉਹੀ ਕਰਤੀ ਗੱਲ ਯਾਰ, ਉਹ ਆਪਣੇ ਥੋੜੂ ਹੁੰਦਾ ਯਾਰ ਸਾਡੂ ਇਹ ਕੰਮ।
ਇਹ
ਲੈ ਫੜਾ।
ਫਿਰ ਜਵਾਕ ਦੀ ਹੁੰਦਾ ਇਹ ਕੰਮ, ਜਵਾਕ ਦਾ ਮੂੰਹ ਦੇਖ ਸਾਰੀ ਲਿਪਤਾ ਮੱਖੀਆਂ ਬੈਠਣ ਨੂੰ।
ਹੂੰ
ਬੇ ਰਿਵਾਜ ਐ।
ਇਹ ਰਿਵਾਜ ਗਧੀ ਦੀ ਪੂੰਛ ਦਾ।
ਚੱਲ ਸਾਡੂ ਆ, ਮੇਰੀ ਗੱਲ ਸੁਣੋ, ਪ੍ਰੋਗਰਾਮ ਜਾਂ ਭਖਦਾ ਜਾਂਦਾ ਭਾਈ ਆਪਦਾ, ਹੁਣ ਡੀਜੇ ਡੂਜੇ ਚੱਕ ਲਿਓ ਕਰਾਂ ਬੰਨੀਏ ਰੰਗਾ।
ਐ ਕਰ, ਮੁੰਡੇ ਨੂੰ ਸ਼ਗਨ ਦੇ। ਆ ਲੈ ਪੁੱਤ, ਆ ਲੈ, ਮੈਂ ਆ ਲੈ ਮੇਰਾ ਪੁੱਤ ਨੀ ਮੇਰਾ ਸੋਹਣਾ।
ਹੈਪੀ ਬਰਥਡੇ।
ਲੈ ਖਾ ਲੈ, ਖਾ ਲੈ ਬਸ ਥੋੜਾ ਖਵਾ ਕੁੜੀਏ।
ਖਾ ਲਾ ਖੰਡ।
ਲੈ ਪੁੱਤ ਪੈਸੇ ਪੈਸੇ ਦੀ
ਆ ਕੀ ਵੇ 100 ਰੁਪਿਆ?
ਫਿਰ ਹੋਰ ਭੈਣ ਦੀ ਮੈਂ ਮਾਲਵਾ ਗ੍ਰਾਮੀਣ ਬੈਂਕ 'ਚ ਲੱਗਿਆ ਹੋਇਆ।
ਲੈ ਭਾਈ, ਬਾਪ ਨੇ ਤਾਂ ਭਾਵੇਂ 100 ਦਿੱਤਾ, ਚੱਕ ਲੈ ਫੜ 200 ਚੱਕਾ।
ਪਹਿਲਾਂ ਤਾਂ ਤੂੰ ਕਹਿੰਦੀ 500 ਦਊਂਗਾ।
ਓਹੋ, ਜਦੋਂ ਹੁਣ ਬਾਪ ਨੇ 100 ਦਿੱਤਾ, ਆਪਾਂ 100 ਵੱਧ ਦਿੱਤਾ, ਆਪਾਂ ਕੀ 10 ਘੱਟ ਆ
ਤੂੰ ਫਿਰ ਮਾਸੜ ਵੀ ਕਹੇਗਾ।
ਫਿਰ? ਬਾ ਤਾਂ ਹੀ ਤਾਂ 200 ਠੋਕਤਾ, ਆਪਾਂ ਕੀ ਦਬਦੇ ਆ।
ਦਿਖਾ ਤਾਂ ਕੰਜੂਸ ਪੂਣਾ।
ਬਸ ਮੰਨ ਗਿਆ ਜਨਮ ਦਿਨ।
ਲਾ ਹਜੇ ਜਨਮ ਦਿਨ ਕੀ ਮੰਨ ਗਿਆ।
ਹਲੇ ਹੋਰ ਕੀ ਤੂੰ ਭੈਣ ਦੀ ਕੜਾਹੀ ਚੜੇਂਗੀ।
ਡੀਜੇ ਆਊ ਭਾਈ ਡੀਜੇ, ਹੁਣ ਤਾਂ ਮਾਹੌਲ ਬਣੇਗਾ, ਪਰ ਨੱਚਾਂ ਟੱਪਾਂਗੇ ਫੇਰ ਇਹ ਗੱਲ ਬਣੂ।
ਹਾਏ ਪੈਸੇ ਨਾ ਖਾ।
ਡੀਜੇ
ਹੋਰ ਆ ਬੋਲ ਭਾਂਗਾ ਭਾਈ।
ਲੈ ਹੋਰ ਡੀਜੇ ਤਾਂ ਆਉਣਾ ਚਾਹੀਦਾ ਸੁੱਖ ਨਾਲ, ਮੇਰੇ ਪੁੱਤ ਦਾ ਜਨਮ ਦਿਨ ਆ, ਪਿੰਡ 'ਚ ਪਤਾ ਲੱਗੇ ਵੀ ਹਾਂ ਭਾਈ ਮੁੰਡੇ ਦਾ ਜਨਮ ਦਿਨ ਮਨਾਇਆ।
ਹਾਂ ਹੋਰ ਆ
ਗਵਾਂਢੀਆਂ ਦੀ ਬੁੜੀ ਮਰੀ ਹੋਈ ਹੈ, ਕੀ ਕਹਿਣਗੇ ਉਹ ਵੀ ਇਹ ਜਾਣ ਕੇ ਢੋਲ ਵਜਾਉਂਦੇ ਨੇ।
ਲੈ ਦੇਖ ਲੈ ਭਗਵਾਨ ਨੇ। ਓਏ ਭਾਵੇਂ ਤੇਰੇ ਲਈ ਸਾਲੀ ਨੂੰ ਪੁੱਛ ਲਾ, ਉਹ ਕਹਿੰਦੇ ਨਹੀਂ ਹੁੰਦੇ ਮਰਨਾ ਸੱਚ ਹੈ, ਕਿਵੇਂ ਕਹਿੰਦੇ ਨੇ, ਮਰਨਾ ਸੱਚ ਹੈ ਜਿਉਣਾ ਝੂਠ ਹੈ। ਹੁਣ ਜਿਹੜਾ ਆਇਆ ਭਾਈ ਉਹਨੇ ਜਾਣਾ ਵੀ, ਮਰਨ ਵਾਲਾ ਮਰ ਗਿਆ, ਆਪਾਂ ਕਿਉਂ ਜਨਮ ਦਿਨ ਖਰਾਬ ਕਰਨ ਲੱਗ ਰਹੇ ਆ?
ਹਾਂ
ਆਪਾਂ ਤਾਂ ਡੀਜੇ ਲਾਓ।
ਸਿਆਣੇ ਤਾਂ ਐ ਵੀ ਕਹਿੰਦੇ ਨੇ ਵੀ ਜੇ ਰੋਣਾ ਨਹੀਂ ਆਉਂਦਾ ਰੋਣ ਵਰਗਾ ਮੂੰਹ ਕਰ ਲੋ।
ਉਹ ਤਾਂ ਪ੍ਰਾਹੁਣੇ ਕਹਿ ਗਏ ਸੀ, ਉਹ ਤਾਂ ਸਾਡੂ ਹੈ ਹੀ ਗਿਆ ਤੇਰਾ।
ਨਾ ਹੁਣ ਤੇਰਾ ਮਤਲਬ ਕੀ ਹੈ? ਤੂੰ ਚਾਹੁੰਨਾ ਕਿ ਹੁਣ ਅਸੀਂ ਜਨਮ ਦਿਨ ਤੇ ਰੋਣ ਲੱਗ ਜਾਈਏ? ਹੈ ਸੁੱਖੀ ਸਾਂਦੀ।
ਲੈ ਦੱਸ
ਮੇਰੀ ਗੱਲ ਸੁਣ ਲੈ, ਮੈਂ ਤੇਰੀ ਕੋਈ ਗੱਲ ਨਹੀਂ ਟਾਲੀ। ਮੇਰਾ 25,000 ਚ ਗਲ ਵੜਤਾ ਤਾਂ ਡੀਜੇ ਨਹੀਂ ਮੈਂ ਲਾਣ ਦਿੰਦਾ।
ਡੀਜੇ ਤਾਂ ਲੱਗਣਗੇ ਫਿਰ, ਤੇਰੇ ਤੋਂ ਜਿਹੜਾ ਕੁਛ ਹੁੰਦਾ ਤੂੰ ਕਰ ਲਿਆ। ਐ ਕਰ ਜੀਜਾ, ਅੰਦਰੋਂ ਚੱਕ ਕੇ ਲਿਆ ਆਪਣੇ ਪਏ ਨੇ। ਹਾਂ ਆ
ਸਾਲੀ ਸਾਹਿਬ ਚੁੱਪ ਕਰ। ਇਹ ਭਾਈ ਤੇਰੀ ਕਿਹੜਾ ਜੀ ਵੜ ਰਹੀ ਹੈ ਕੱਲੀ ਮੈਨੂੰ ਬੋਲਣ ਨੂੰ? ਤੂੰ ਵੀ ਕਹੇ ਤੇਰਾ ਜੀਜਾ ਕਿਤੇ ਤੇਰੀ ਮੰਨ ਲੈ।
ਤੂੰ ਤਾਂ ਉਹਨੂੰ ਹੋਰ ਭੜਕਾਈ ਜਾਂਦਾ, ਸਮਾਂ ਉਹਨੂੰ ਐਂ ਕਹਿ ਦੇ ਫੇਰ ਕੀ ਹੁੰਦਾ, ਜਵਾਕ ਦਾ ਜਨਮ ਦਿਨ ਮਨਾ ਲਿਆ।
ਫਿਰ ਤੂੰ ਕਹਿ ਕੇ ਤਾਂ ਦੇਖ ਲੈ, ਤੇਰੀ ਜੀਭ ਤੋਂ ਕੰਮ ਲੈ, ਮਾੜਾ ਮੋਟਾ ਬੋਲਗਾ।
ਇਹ ਤਾਂ ਸਿਆਣੀ ਐ,
ਜੀਜੇ, ਅੱਜ ਕੱਲ ਤਾਂ ਸਾਰੇ ਹੀ ਮਨਾਉਂਦੇ ਨੇ, ਤੁਸੀਂ ਐਵੇਂ ਨਾ ਗੁੱਸਾ ਕਰੋ ਦੀਦੀ ਤੇ।
ਹਾਂ
ਉਹੀ ਤਾਂ ਗੱਲ ਹੈ ਭਾਈ ਵੀ ਮਨਾਉਂਦੇ ਨੇ, ਚੱਲ ਸਾਰੇ ਮਨਾਉਂਦੇ ਨੇ, ਫਿਰ ਕੋਈ ਦੁੱਖ ਸੁੱਖ ਉਹ ਵੀ ਦੇਖਣਾ ਪੈਂਦਾ ਹੈ, ਗਵਾਂਢੀ ਕੀ ਸੋਚਣਗੇ।
ਫਿਰ ਕੇਕ ਨੂੰ ਵੀ ਕੀ ਗੱਡਾ ਖੜਾ ਦੀ ਇਹਦੇ ਬਿਨਾਂ ਵੀ ਭਾਈ ਔਖੇ ਸੌਖੇ ਸਾਰਦੇ ਜਦੋਂ ਦੁਖਤੀ ਹੈਂ।
ਲੈ ਦੇਖ ਲੈ, ਫੇਰ ਉਹੀ ਗੱਲਾਂ, ਤੂੰ ਵੀ ਉਹਦੇ ਮਗਰ ਲੱਗ ਗਿਆ।
ਫਿਰ ਡੀਜੇ
ਸੁੱਖ ਨਾਲ ਮੇਰੇ
ਹੋਰ ਜੇ
ਤਾਂ
ਪੁੱਤ ਤੋਂ ਜਨਮ ਦਿਨ ਹੈ।
ਗਵਾਂਢੀਆਂ ਦੇ ਕੋਈ ਦੁੱਖ ਸੁੱਖ ਹੋ ਗਿਆ, ਇਹਦਾ ਮਤਲਬ ਐ ਤਾਂ ਨਹੀਂ ਆਪਾਂ ਆਪਦੀ ਸੁੱਖ ਖੁਸ਼ੀ ਨਾ ਮਨਾਈਏ ਹੁਣ।
ਹਾਂ
ਉਹੀ ਤਾਂ ਗੱਲ ਆ, ਫਿਰ ਡੀਜੇ ਤਾਂ ਬਣਦਾ ਹੁਣ ਡੀਜੇ ਬਿਨਾਂ ਕੀ।
ਮਸਾਂ ਤਾਂ ਜਵਾਕੜੀ ਦਾ ਜਨਮ ਦਿਨ ਆਇਆ ਸਾਲ ਚ ਇੱਕ, ਤੁਸੀਂ ਉਹ ਵੀ ਕਲੇਸ਼ ਕਰੀ।
ਫਿਰ ਜਵਾਕੜੀ ਕਹੀ ਜਾਨੀ ਐ, ਜਵਾਕੜਾ ਜਵਾਕੜਾ
ਬੇ ਇਹਦਾ ਦਿਮਾਗ ਤਾਂ
ਬੇ
ਮੁੰਡਾ ਇਹ।
ਤੂੰ ਕੀ ਘਮਾਤਾ
ਤੂੰ ਮੇਰਾ ਦਿਮਾਗ ਚੱਕ ਰੱਖਿਆਗਾ, ਆਪ ਤਾਂ ਤੂੰ ਗੋਲੀਆਂ ਖਾ ਕੇ ਬੋਲੀ ਜਾਂਦਾ ਰਹਿਣਾਗਾ। ਤੈਨੂੰ ਤਾਂ ਸਮਝ ਵੀ ਨਹੀਂ ਆਉਂਦੀ ਤੂੰ ਕੀ ਬੋਲਦਾ ਕੀ ਨਾ।
ਪਿਓਰ ਖਾਈਦਾ ਪਿਓਰ ਮਾਲਾ ਗੋਲੀਆਂ ਗਲੀਆਂ
ਬੇ ਐ ਕਰ ਜੀਜਾ, ਜਾਂ ਤੂੰ ਅੰਦਰੋਂ ਆਪਣੇ ਉਹ ਪਏ ਨੇ, ਉਹ ਕੀ ਕਹਿੰਦੇ ਹੁੰਦੇ ਨੇ ਬੇ ਸਪੀਕਰ, ਉਹ ਲੈ ਕੇ ਆ, ਉਹ ਲਾਉਨੇ ਆ ਆਪਾਂ।
ਚੱਕ ਲਿਆ ਭਾਜਾ ਸਪੀਕਰ ਚੱਕ ਲਿਆ।
ਹਾਂ
ਉਹਨਾਂ ਨਾਲ ਕੰਮ ਚਲਾਣਾ ਪਊ। ਦੇਖ ਲਾ ਸਾਲੀਏ
ਤੂੰ ਬੰਦਿਆਂ ਵਾਲੇ ਕੰਮ ਕਰ ਲੈ, ਡੰਗਰਾਂ ਵਾਲੇ ਕੰਮ ਨਹੀਂ ਕਰਦੇ ਹੁੰਦੇ।
ਡੰਗਰ ਕੌਣੀ ਨੱਚਦੇ, ਬੰਦੇ ਹੀ ਨੱਚਦੇ ਹੁੰਦੇ ਚੌਰਿਆ। ਆਪ ਤਾਂ ਤੂੰ ਨਹੀਂ ਖੁਸ਼ੀ ਮਨਾਉਂਦਾ, ਸਾਨੂੰ ਤਾਂ ਮਨਾਉਣ ਦੇ ਦੇ।
ਜੀਜੇ ਕੋ
ਭਾਈ ਦੇਖਾ।
ਕਦੇ ਮਰਗਤ ਵਾਲੇ ਘਰੇ ਭੋਗ ਤੇ ਆਰਕੈਸਟਰਾ ਵਾਲੇ ਲੱਗੇ ਦੇਖੇ ਨੇ ਤਾਂ ਪਹਿਲਾਂ ਐਂ ਦੱਸ ਮੈਨੂੰ।
ਨਹੀਂ ਮਰਗ ਤਲਾ ਕਰ, ਸੁੱਖ ਨਾਲ ਚੱਜ ਦੀ ਪੋਸ਼ਾ ਭੌਂਕ ਲੈ।
ਓਹੋ
ਫਿਰ ਕੰਧੇ ਵਿਚਾਲੇ ਐ, ਕਿੰਨਾ ਕੁ ਫਰਕ ਹੈ।
ਕਰਾ ਲਾ ਚੁੱਪ ਜੀਜੇ ਨੂੰ।
ਲੈ ਮੇਰਾ ਗਾਂ ਪ੍ਰਾਹੁਣਾ ਲੱਗਦਾ, ਮੈਂ ਚੁੱਪ ਕਰਾ ਲਾਂ।
ਨਾ ਜਦੋਂ ਹੱਥ ਨੂੰ ਪਊਆ ਖੋਲ ਕੇ ਬਹਿ ਨਾ, ਤਾਂ ਤੈਨੂੰ ਮਰਗ ਤਲਾ ਘਰ ਦਿੰਦਾ ਨਹੀਂ ਹੈ।
ਚੂ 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 ਚੂ।
ਪਊਆ ਪੀ ਕੇ ਕਿਹੜਾ ਮੈਂ ਬਦਮਾਸ਼ੀ ਕਰਦਾ, ਪਊਆ ਪੀ ਕੇ ਰਜਾਈ 'ਚ ਬਹਿ ਜਾਣਾ।
ਜੀਜੇ ਬਸ ਕਰੋ ਜੀਜੇ, ਫੇਰ ਕੀ ਹੁੰਦਾ ਜੇ ਘੰਟਾ ਨੱਚ ਲੈਣਗੇ।
ਉਹ ਚੱਲ ਭਾਈ ਮੇਰੀ ਗੱਲ ਸੁਣੋ ਬਾਈ, ਸਾਡੂ ਆ ਡੀਜੇ ਬਿਨਾਂ ਔਖੇ ਸੌਖੇ ਸਾਰਦੇ ਆ, ਸਪੀਕਰ ਜੇ ਲਾ ਕੇ ਕੰਮ ਚਲਾ ਲਾਂਗੇ, ਪਰ ਸਾਡੂ ਆ ਜਮੀ ਕੱਚੀ ਨਾ ਕੱਢ ਭਾਈ।
ਤੂੰ ਲਿਆ, ਚੱਕ ਲਿਆ
ਦਾਰੂ ਦੱਸ ਕਿਹੜੀ ਲਿਆਵੇਂਗਾ?
ਤੈਨੂੰ ਮੈਂ ਹੁਣ ਪਿਆ ਦੂੰ ਦਾਰੂ, ਤੂੰ ਅੰਦਰੋਂ ਸਪੀਕਰ ਚੱਕ ਲਿਆ।
ਲੈ ਸਪੀਕਰ ਤੇ ਕੀ ਕੰਜਰਾਂ ਦੀ ਇਕੱਲੀ ਨੱਚੀ ਐ, ਬੰਦੇ ਨਹੀਂ ਨੱਚਦੇ ਹੁੰਦੇ।
ਤੂੰ ਇੱਥੇ ਦਾਰੂ ਪੀਣ ਆਇਆਗਾ?
ਮੇਰੀ ਗੱਲ ਸੁਣ ਲੈ, ਰਿਸ਼ਤੇਦਾਰੀ ਨਾਲ ਰਿਸ਼ਤੇਦਾਰੀ ਰਹਿ ਗਈ। ਸ਼ਰਾਬ ਮੈਂ ਨਹੀਂ ਮੂੰਹ ਨਹੀਂ ਪੀਂਦਾ, ਜੇ ਤਾਂ ਪੀਣੀਆਂ ਵੋਟਾਂ ਵਾਲੀ ਪਈ ਐ ਪੀ ਲੂੰ।
ਹਾਂ ਲੈ ਦੇਖ ਲੈ, ਮੁੰਡੇ ਦਾ ਜਨਮ ਦਿਨ ਆ, ਦਾਰੂ ਪੀਊਗਾ ਵੋਟਾਂ ਵਾਲੀ, ਸ਼ਰਮ ਕਰ ਮਰਿਆ।
ਹੋਰ ਭੈਣ ਦੀ ਉਹ ਸ਼ਰਾਬ ਨੂੰ ਅਸੀਂ ਨਾਲੀ 'ਚ ਪਾਵਾਂਗੇ, ਉਹ ਆਏ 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 ਗਏ ਵਾਸਤੇ ਦੀ।
ਨਾਲੀ ਚ ਪਾ ਭਾਵੇਂ ਜਿੱਥੇ ਮਰਜੀ ਪਾ, ਆਏ ਗਏ ਵਾਸਤੇ ਫਿਰ ਆਇਆ ਗਿਆ ਐਸਾ ਵੈਸਾ ਥੋੜੂਆ।
ਬੇ ਲਿਆ ਦੇ ਬੋਤਲ, ਕੀ ਜਾਨ ਨਿਕਲਣ ਲੱਗੀ ਹੈ ਤੇਰੀ।
ਅੰਗਰੇਜ਼ੀ ਵੀ ਮੈਂ ਅੰਗਰੇਜ਼ੀ ਭਾਈ।
ਤੂੰ ਚੱਜ ਦੀ ਸਲਾਹ ਨਾ ਤੂੰ ਦਿਆ ਕਰ ਕਿਸੇ ਨੂੰ।
ਪਰਾਂ ਡੇਗੇ, ਪਰਾਂ ਕਰ, ਜੁੱਤੀ ਦੇ ਇਧਰ।
ਚੱਕ ਲਾ।
ਹਾਂ
ਵੀ ਹੁਣ ਦੱਸ ਡੀਜੇ ਬਣਾ ਸਾਰ ਲਿਆ, ਹੋਰ ਕੰਜਰਾਂ ਦੇ ਜਾਨ ਲਾਉਂਗੇ ਤਾਂ ਹੈ ਦਾਰੂ ਬਣਾ ਥੋੜੂ।
ਜਵਾਕ ਵੀ ਰਵਾਤਾ ਵਿਚਾਰਾ।
ਆਏ ਕਰ ਨੀ ਕੁੜੀਏ, ਆਏ ਕਰ, ਆ ਕੇਕ ਚੱਕ, ਆਪਾਂ ਨੱਚਦੇ ਆ, ਫੇਰ ਖਾਣੇ ਪੀਨੇ ਆ। ਉੱਥੇ ਰੱਖ।
ਨਾਲੇ ਭਾਈ ਉਹਦਾ ਗਾਣਾ ਭੁਰਜੀ ਭਰਜੀ ਦੇਖ ਲਿਓ, ਜੇ
ਹਾਂ ਮੇਰੇ ਤਾਂ ਮੁੰਡਾ
ਇਹ ਜਨਮ
ਨਾ ਫਿਰ ਉਹਦਾ ਫਿਰ
ਵੀ ਰਵਾਤਾ।
ਦਿਨ ਵਾਲੇ ਪੰਗਿਆਂ 'ਚ ਦੁਨੀਆ ਦੇ ਘਰ ਉੱਜੜ ਗਏ, ਕੋਈ ਫੈਲ ਕਰਦਾ ਦਾ, ਕੋਈ ਤਲਵਾਰ ਨਾਲ ਕੇਕ ਕੱਟ ਦੇਗਾ।
ਵੇ ਜਿੱਥੇ ਤੇਰੇ ਵਰਗੇ ਹੋਣ ਨਾ ਬੇਹੜ ਵੱਜ, ਉੱਥੇ ਹੀ ਹੁੰਦਾ। ਮੁੰਡਾ ਰਵਾ ਕੇ ਧਰਤਾ। ਮੈਂ ਜੀਜਾ ਲਿਆ ਸਪੀਕਰ, ਨੱਚੀਏ।
ਤੇਰੇ ਨਹੀਂ ਦੀਵਾਲੀਆਂ ਦੁਸਹਿਰੇ ਲੋਟਾਂ ਦੇ, ਤੂੰ ਤਾਂ ਜਾੜੇਂਗੀ ਜਾੜੇਂਗੀ।
ਨੀ ਤੇਰੀ ਉੱਜੜਦਾ ਮੁੰਡਾ ਇਹ ਤੇਰਾ ਲੱਛਣ ਨੇ, ਪਹਿਲਾਂ ਕਿਹੜਾ ਤੇਰੇ ਇੱਥੇ ਕੋਠੀ ਪਾਈ ਹੋਈ ਐ, ਭੌਂਕੀ ਜਾਂਦਾ।
ਜੀਰੀ ਚ ਡੋਡੀ ਪੈ ਰਹੀ ਹੈ, ਤੈਨੂੰ ਜਨਮ ਦਿਨ ਦੀ ਹੋ ਰਹੀ ਹੈ।
ਹਾਏ ਹਾਏ,
ਆੜਤੀਆ ਮਨਾਊ ਜਨਮ ਦਿਨ ਜਦੋਂ ਉਹਨੇ ਕਿਹਾ 4 ਲੱਖ ਲੈਣਾ ਤੇਰੇ ਤੋਂ, ਜਦੋਂ ਸਿਆਲ ਹੋਇਆ।
ਚੱਲ ਕੋਈ ਨਾ, ਬਾਅਦ ਚ ਦੇਖਾਂਗੇ। ਐਂ ਕਰ, ਉਹ ਮੇਜ਼ਾ ਪਰਾਂ ਧਰ, ਇੱਥੇ ਨੱਚੀਏ। ਚੱਲ ਖੜਾ ਹੋ ਜਾ।
ਨੱਚ ਲਓ, ਮੈਨੂੰ ਕੀ ਹੈ।
ਨਾਲੇ ਜਿਹੜੀ ਦੁੱਧ ਦੀ ਘੁੱਟ ਲਿਆ, ਇਹਨੂੰ ਪਰਾਂ ਚੱਕ ਕੇ ਧਰ ਦੇ, ਪੈਰਾਂ 'ਚ ਧਰਤਾ।
ਜਿਹੜੇ ਦੋ ਗੁਆਂਢੀ ਨੇ ਉਹਨਾਂ ਨਾਲ ਵੀ ਵਰਤੀ ਨਾ ਹੁਣ।
ਮੈਂ ਨਹੀਂ ਵਰਤਦੀ ਕਿਸੇ ਉਹ ਅੱਗ ਮਾਂਡੀ ਕਿਹੜਾ ਖਾਣ ਨੂੰ ਦੇ ਕੇ ਜਾਣਗੇ ਮੈਨੂੰ।
ਹਾਂ,
ਜਾਂ ਧਰ ਦੇ।
ਅਗਲਾ ਬੁਰਾ ਮੰਨੂਗਾ ਵੀ ਸਾਡੀ ਬੁੜੀ ਮਰ ਗਈ, ਇਹਨਾਂ ਨੇ ਕਾਟ ਲਾ ਦੇ।
ਉਹ ਸਾਡੂ ਆ ਭੈਣ ਮਰਾਵੇ, ਬੁੜੀ ਖੜੀ ਹੋ ਕੇ ਯਾਰ, ਉਹਦੀ ਸੱਚੀ ਜੀ ਰੱਬ ਕਿੱਥੋਂ ਦਬੂ, ਮੇਰੇ ਨਹੀਂ ਸਾਹਬ ਚ ਆਇਆ ਕੰਮ ਬਾਈ।
ਹਾਂ, ਅਸੀਂ ਬੁੜੀ ਦੇ ਗਾਣੇ ਲਾਏ। ਹੁਣ ਬੁੜੀ ਕਿਹੜਾ, ਜੇ ਅਸੀਂ ਨਾ ਡੀਜੇ ਲਾਵਾਂਗੇ, ਬੁੜੀ ਕਿਹੜਾ ਇੱਥੇ ਜਿਉਂਦੀ ਹੋ ਕੇ ਆ ਜੂਗੀ?
ਲੈ ਮੈਂ ਇੱਥੋਂ ਤਾਂ ਉਹਦੀ ਨਹੀਂ ਸੋਚ ਥਿਆਰੀ, ਮੇਰੇ ਸਾਲੇ ਦੀ ਪੈਨ ਕਿੱਥੇ ਆ ਮਹਾ ਹੈਂ।
ਹੈਂ, ਨੀ ਤੂੰ ਕਿੱਧਰ ਰਹਿ ਗਈ, ਕੇਕ ਰੱਖਣ ਗਈ?
ਆ ਗਈ ਭੈਣੇ, ਖੜ ਜਾ।